ਰਵੀ, ਚੱਲ ਫਟਾਫਟ, ਨਾਲੇ ਆਪਾਂ ਜੋਤੀ ਨੂੰ ਦੇਖੀਏ ਜਾ ਕੇ।
ਆ ਕੌਣ ਆ ਗਿਆ? ਤੂੰ?
ਹਾਂ, ਮੈਂ।
ਰਵੀ, ਇਹ ਕੌਣ ਆ? ਤੇ ਨਾਲੇ ਇਹਨੇ ਤੇਰੇ ਥੱਪੜ ਮਾਰਿਆ।
ਓਏ
ਦੱਸ ਕੌਣ ਆ ਮੈਂ?
ਕੀ ਹੋ ਗਿਆ?
ਮੰਮੀ, ਆ ਦੇਖ ਲਾ।
ਕਿਉਂ?
ਪਤਾ ਨਹੀਂ ਕੌਣ ਆ ਤੇ ਰਵੀ ਦੇ ਲੱਪੜ ਮਾਰਿਆ ਨੇ।
ਕਾਹਤੋਂ ਮਾਰਿਆ ਕੁੜੇ ਤੈਂ ਮੇਰੇ ਪੁੱਤ ਦੇ?
ਇਹ ਤੋਂ ਹੀ ਪੁੱਛ ਲਓ ਜੀ ਕੌਣ ਆ।
ਕੌਣ ਆ ਪੁੱਤ ਇਹ?
ਉਹ ਮਾਂ, ਇਹ ਉਹੀ ਹੈ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਸੀ।
ਓਏ, ਹੁਣ ਇੱਥੇ ਇਹ ਕੀ ਲੈਣ ਆਈ ਆ? ਨਾਲੇ ਉਦੋਂ ਤਾਂ ਤੂੰ ਕਹਿੰਦਾ ਸੀ ਇਹ ਭੱਜ ਗਈ ਕਿਸੇ ਹੋਰ ਨਾਲ।
ਉਹ ਮੈਨੂੰ ਤਾਂ ਆਪ ਨੂੰ ਨਹੀਂ ਪਤਾ।
ਨਾਲੇ ਐਂ ਬਹਿ ਕੇ ਗੱਲ ਹੁੰਦੀ ਹੁੰਦੀ ਆ, ਐ ਥੋੜੇ ਤਾਂ ਅਨੁਸਾਰ ਥੱਪੜ ਮਾਰਿਆ ਮੇਰੇ ਪੁੱਤ ਦੇ।
ਦੇਖ ਬਾਈ, ਸਾਨੂੰ ਜਾਣ ਦੇ, ਮੇਰੇ ਨਾਲ ਜੋਤੀ ਭਾਬੀ ਦਾ ਐਕਸੀਡੈਂਟ ਹੋ ਗਿਆ।
ਚਲੋ ਚੱਲੀਏ।
ਹੋਰ ਅਸੀਂ ਉੱਥੇ ਜਾਣਾ।
ਤੇ ਆਹ ਗੱਲ ਤਾਂ ਆਪਾਂ ਬਾਅਦ ਚ ਵੀ ਕਰ ਲਾਂਗੇ।
ਅੱਛਾ, ਤੁਹਾਨੂੰ ਜੋਤੀ ਦਾ ਬਹੁਤ ਜ਼ਿਆਦਾ ਹੋ ਗਿਆ। ਮੈਂ ਕੁਛ ਨਹੀਂ, ਪਹਿਲਾਂ ਕਰਦੀ ਇਹਦੀ ਮੈਂ ਆ। ਮੈਨੂੰ ਇਹਨੇ ਸੁਪਨੇ ਵਿਖਾਏ ਆ ਵਿਆਹ ਦੇ।
ਕੁੜੇ, ਗੱਲ
ਉਹ ਬਾਈ, ਤੇਰੇ ਨਾਲ ਵਿਆਹ ਤਾਂ ਨਹੀਂ ਕਰਾਇਆ, ਵਿਆਹ ਦੇ ਸੁਪਨੇ ਦਿਖਾਏ ਆ।
ਮੁੰਡਿਆ।
ਕਿਰਾਏ ਤੋਂ ਘੱਟ ਆ।
ਇਹ ਤਾਂ ਪਹਿਲਾਂ ਬਹੁਤ ਮੁੰਡੇ ਦਿਖਾ ਦਿੰਦੇ ਆ।
ਉਹ ਸੁਪਨੇ ਅਲੱਗ ਦਿਖਾਏ ਆ, ਪਰ ਜਿਹੜੇ ਇਹਨੇ ਵਿਖਾਇਆ ਨਾ, ਉਹ ਅਲੱਗ ਹੀ ਆ।
ਵੇ ਤੁਸੀਂ ਇੱਥੇ ਕਾਹਤੋਂ ਰੌਲਾ ਪਾਇਆ ਹੈ?
ਜੇ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਤਾ ਨਾ।
ਉਹ ਬਾਈ, ਇੱਥੇ ਕਰਕੇ ਜਲੂਸ ਨਾ ਕੱਢ।
ਅੰਦਰ ਆ ਕੇ ਗੱਲ ਕਰ ਲੈ ਜਿਹੜੀ ਹੈਗੀ।
ਸਾਡੀ ਨਾ ਪਿੰਡ 'ਚ ਬਹੁਤ ਇੱਜ਼ਤ ਹੈ, ਜਿਹੜੀ ਗੱਲ ਕਰਨੀ ਆ ਅੰਦਰ ਆ ਕੇ ਕਰ ਲਾ।
ਉਹ ਫਿਰ ਅਨਮੋਲ ਜੋਤੀ ਕੋਲੇ ਯਾਰ।
ਕੋਈ ਨਹੀਂ ਰਵੀ।
ਅੰਦਰ ਆ ਕੇ ਗੱਲ ਕਰ ਲੋ ਪੁੱਤ, ਆ ਜਾ।
ਚੱਲ ਤੂੰ ਅੰਦਰ ਲੈ ਕੇ।
ਚੱਲ ਕੁੜੇ।
ਉਹ ਐਵੇਂ ਇੱਥੇ ਕਰਕੇ ਜਲੂਸ ਕੱਢੂਗੀ, ਉਹਨਾਂ ਗੱਲਾਂ ਦਾ ਫਾਇਦਾ ਨਹੀਂ।
ਆ ਗੇਟ ਝੰਬ ਦੇ ਪੁੱਤ, ਕੋਈ ਦੇਖ ਨਾ ਲਵੇ, ਆ ਜਾ।
ਹੁਣ ਦੱਸ ਬਾਈ ਕੀ ਗੱਲ ਆ? ਇੰਨਾ ਸਾਡੇ ਕੋਲ ਵੀ ਟਾਈਮ ਨਹੀਂ, ਅਸੀਂ ਜਾਣਾ ਹੈ।
ਨਾ, ਰਵੀ ਨੇ ਕੋਈ ਗੱਲ ਕੀਤੀ ਨਹੀਂ ਮੇਰੇ ਬਾਰੇ?
ਸਾਡੇ ਕੋਲ ਇਹਨੇ ਕੀ ਗੱਲ ਕਰਨੀ ਸੀ? ਸਾਨੂੰ ਤਾਂ ਇਹਨੇ ਇਹ ਗੱਲ ਆਖੀ ਸੀ, ਕਹਿੰਦਾ ਵੀ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਸੀ ਉਹ ਕਿਸੇ ਹੋਰ ਨਾਲ ਭੱਜ ਗਈ।
ਵਾਹ ਰਵੀ ਵਾਹ, ਜੇ ਤੈਨੂੰ ਮੈਂ ਪੈਸਿਆਂ ਤੋਂ ਜਾਂ ਸੋਨੇ ਤੋਂ ਜਵਾਬ ਦੇਤਾ ਵੀ ਮੈਂ ਘਰੋਂ ਚੱਕ ਨਹੀਂ ਸਕਦੀ, ਤੂੰ ਮੇਰੀ ਸਹੇਲੀ ਨਾਲ ਹੀ ਸੈੱਟ ਹੋ ਗਿਆ। Very good. ਆਹ ਚੀਜ਼ਾਂ ਤਾਂ ਨਾ ਤੇਥੋਂ ਸਿੱਖੇ।
ਉਹ ਸੋਹਣੀਆ, ਜੇ ਇਹੀ ਗੱਲਾਂ ਕਰਨੀਆਂ ਨਾ ਤਾਂ ਮੇਰੇ ਕੋਲ ਟਾਈਮ ਨਹੀਂ ਹੈਗਾ, ਸਾਨੂੰ ਜਾਣ ਦੇ।
ਹਾਂ, ਹੁਣ ਤਾਂ ਕਿਉਂ ਹੋਊਗਾ ਟਾਈਮ? ਮੇਰੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਕੇ ਹੁਣ ਤਾਂ ਤੈਨੂੰ ਜੋਤੀ ਮਿਲ ਗਈ ਨਾ। ਪਰ ਇੱਕ ਗੱਲ ਆ, ਮੈਨੂੰ ਭਰੋਸਾ ਨਹੀਂ ਸੀ ਤੇਰੇ ਤੇ, ਤੂੰ ਮੇਰੀ ਸਹੇਲੀ ਸੈੱਟ ਕਰ ਲੇਗਾ। ਤੂੰ ਤਾਂ ਮੇਰੇ ਨਾਲ ਵੱਡੇ ਵੱਡੇ ਵਾਅਦੇ ਕਰਦਾ ਸੀ, ਉਹ ਕਿੱਥੇ ਗਏ?
ਉਹ ਆ ਗੱਲਾਂ
ਬੋਲ।
ਆ ਗੱਲਾਂ ਬਾਅਦ ਚ ਕਰ ਲਾਂਗੇ, ਜੋਤੀ ਨਾ ਮੌਤ ਦੇ ਮੂੰਹ 'ਚ ਪਈ ਆ, ਮੈਨੂੰ ਉਹਦੇ ਕੋਲ ਭੱਗ ਜਾਣ ਦੇ।
ਅੱਛਾ ਜੋਤੀ।
ਇਹ ਮੇਰੀ ਧੀ ਦਾ ਤੈਨੂੰ ਪਤਾ ਹੁਣ ਕੀ ਮਾਮਲਾ ਹੋ ਰਿਹਾ, ਐਕਸੀਡੈਂਟ ਹੋ ਰਿਹਾ, ਸਾਨੂੰ ਵਗ ਜਾਂਦੇ ਹਾੜੇ, ਮੇਰੀ ਧੀ ਦੀ ਜਾਨ ਬਚ ਜਾਂਦੇ, ਤੂੰ ਫੇਰ ਗੱਲਾਂ ਕਰ ਲਈ।
ਮਾਤਾ, ਤੇਰੀ ਧੀ ਬਿਮਾਰ ਆ ਨਾ, ਤੂੰ ਜਾ, ਇਹ ਤਾਂ ਕਦੇ ਵੀ ਨਹੀਂ ਆ ਸਕਦੇ।
ਮੇਰੇ ਨਾਲ ਜਾਣਗੇ, ਮੇਰੇ ਕੋਲੇ ਕੋਈ ਹੋਰ ਹੱਲ ਨਹੀਂ ਹੈਗਾ।
ਉਹ ਬਾਈ, ਹੁਣ ਕਹਾਣੀ ਕੀ ਆ ਸਾਨੂੰ ਉਹ ਦੱਸ, ਐਵੇਂ ਕਹਿਣੇ ਜੇ ਨਾ ਪਾ, ਜਿਹੜੀ ਗੱਲ ਹੈਗੀ ਆ ਨਾ ਮੂੰਹ ਤੇ ਰੱਖ ਦੇ।
ਸੁਣਨਾ ਚਾਹੁੰਦੇ ਹੋ?
ਇਹ ਵਿਆਹਿਆ ਹੋਇਆ ਹੋਣਾ।
ਸੁਣਨਾ ਚਾਹੁੰਦੇ ਹੋ?
ਮੇਰੀ ਧੀ ਦਾ ਘਰ
ਉਹ ਦੱਸ ਯਾਰ ਕੀ ਗੱਲ ਆ ਯਾਰ, ਇਹ ਜਿਹਾ ਕੀ ਹੋ ਗਿਆ?
ਤੂੰ ਦੱਸ, ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਬਾਈ।
ਹੋਰ ਕੀ ਆ?
ਮੈਂ ਇਸ ਬੱਚੇ ਦੀ ਮਾਂ ਬਣਨ ਵਾਲੀ ਆ।
ਆਹ ਕੀ ਸੁਣਦੇ ਆ ਅਸੀਂ?
ਰਵੀ, ਇਹ ਗੱਲ ਤਾਂ ਤੂੰ ਸਾਡੇ ਕੋਲ ਕਦੇ ਵੀ ਨਹੀਂ ਕਰੀ।
ਦੱਸ।
ਮੂੰਹ ਤੇ ਹੱਥ ਨਾ ਰੱਖ ਹੁਣ। ਜਿਹੜੀ ਗੱਲ ਤੈਨੂੰ ਪੁੱਛੀ ਜਾਂਦੇ ਆ ਨਾ, ਉਹਦਾ ਜਵਾਬ ਦੇ ਸਾਨੂੰ।
ਹੱਥ ਰੱਖਿਆ ਨਹੀਂ ਸਰਦਾ।
ਯਾਰ
ਬੋਲ ਰਵੀ, ਹੁਣ ਬੋਲ ਵੀ ਨਹੀਂ ਨਿਕਲਦਾ ਮੂੰਹ ਚੋਂ।
ਉਹ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਅਨਮੋਲ ਯਾਰ।
ਕੁੜੀ ਝੂਠ ਤਾਂ ਨਹੀਂ ਬੋਲਦੀ।
ਤੂੰ ਸਾਲਾ ਝੂਠ ਕਿਉਂ ਮਾਰਿਆ ਸੀ ਉਦੋਂ?
ਉਹ ਯਾਰ ਇਹਨੇ ਪੈਸਿਆਂ ਨੂੰ ਨਾ ਕਰਤੀ, ਉਹ ਮਾਹੀ ਲੈ ਆਈ ਪੈਸੇ।
ਉਹ ਤੂੰ ਨੰਗ ਮਲੰਗ ਸੀ, ਤੇਰੇ ਕੋਲ ਕੁਛ ਹੈ ਨਹੀਂ ਸੀ?
ਉਹ ਯਾਰ ਉਹ ਮੈਨੂੰ ਐਂ ਸੀ ਵੀ ਬਾਪੂ ਕਹੀ ਜਾਂਦਾਗਾ ਵੀ ਕਿਤੇ ਬਾਪੂ ਨੇ ਮੈਨੂੰ ਘਰੋਂ ਪੈਸੇ ਨਹੀਂ ਦੇਣੇ।
ਸਾਲੇ ਨੇ ਸਾਰੇ ਪਿੰਡ 'ਚ ਬਦਨਾਮੀ ਕਰਾ ਕੇ ਰੱਖਤੀ।
ਸ਼ਰਮ ਤਾਂ ਨਹੀਂ ਆਉਂਦੀ?
ਉਹ ਬੇਬੇ ਮੈਨੂੰ ਐਂ ਸੀ ਵੀ ਬਾਪੂ ਨੇ ਘਰੋਂ ਪੈਸੇ ਨਹੀਂ ਦੇਣੇ।
ਪੈਸੇ ਤਾਂ ਹੁਣ ਦਿੰਦੇ ਰਹਾਂਗੇ ਤੈਨੂੰ ਹੁਣ। ਜੀ ਤਾਂ ਕਰਦਾ ਇੱਥੇ ਗਲ ਗੁੱਠਾ ਦੇ ਦਾਂ ਕੁੱਤੇ ਦੇ।
ਦੇਖ ਰਵੀ, ਮੈਂ ਤਾਂ 100 ਦੀ ਇੱਕ ਸੁਣਾਉਣਾ ਚਾਹੁੰਦੀ ਆ। ਜੇ ਤੂੰ ਮੈਨੂੰ ਰੱਖਣਾ ਤਾਂ ਹੁਣ ਨਾ ਹਾਂ ਕਰ ਦੇ, ਜੇ ਨਹੀਂ ਰੱਖਣਾ
ਉਹ ਬਈ
ਆਪਦਾ ਕੰਮ ਤਾਂ
ਕੁੜੇ
ਆਹ ਕੰਮ ਨਾ ਕਰ।
ਮੈਂ ਕਰਨਾ ਨਹੀਂ।
ਉਹ ਯਾਰ
ਖੜ ਜਾ, ਖੜ ਜਾ ਕੁੜੇ, ਖੜ ਜਾ, ਗੱਲ
ਮੰਮੀ ਫੜੇ ਤੋਂ।
ਨਹੀਂ ਨਾ, ਹੁਣ ਤਾਂ ਮੈਂ
ਤਾਂ ਸੁਣ ਲਾ, ਗੱਲ ਤਾਂ ਸੁਣ
ਮੰਮੀ ਇਹ ਤੋਂ ਫੜ
ਮਰੂੰਗੀ ਬਸ।
ਲਾ, ਗੱਲ ਸੁਣ ਲਾ, ਖੜ ਵੇ, ਗੱਲ ਦੱਸ
ਸ਼ੀਸ਼ੀ, ਸਿਆਪਾ ਗਲ ਪਾਊਗੀ ਆਪਣੇ ਇਹ।
ਮੈਂ ਮਰਨ ਲਈ ਤਿਆਰ ਹਾਂ ਰਵੀ।
ਦੇ, ਬਹਿ ਕੇ ਗੱਲ ਦੱਸ ਦੇ।
ਉਹ ਬਈ ਮਰ ਕੇ ਕੀ ਹੋ ਜੂਗਾ? ਕੋਈ ਹੱਲ ਹੈਗਾ?
ਹਾਂ, ਹੱਲ ਹੈ ਜਦ ਮੈਂ ਮਰ ਗਈ।
ਉਹ ਬਈ ਮਰਨਾ ਤਾਂ ਉਹਦਾ ਕਿਤੇ ਹੋਰ ਜਾ ਕੇ ਮਰ, ਸਾਡੇ ਨਾਲ ਗਲ ਪੈ।
ਗੱਲ ਸੁਣ, ਸਾਡੇ ਤਾਂ ਪਹਿਲੇ ਮੁਸੀਬਤਾਂ ਨੇ, ਸਾਡਾ ਹੋਰ ਕਿਤੇ ਜਾ ਪੈਣੀ, ਚਾਹੇ ਬਿੰਦਕ ਨੂੰ ਮਰ ਜਾ, ਉਹਦੀ ਮਰ ਜਾ।
ਤੇਰੇ ਪਿੱਛੇ ਨਾ ਆਪਦੇ ਮਾਂ ਪਿਓ ਛੱਡ ਕੇ ਆਈ ਆਂ। ਧੱਕੇ ਮਾਰ ਕੇ ਘਰੋਂ ਬਾਹਰ ਕੱਢਿਆ ਮੈਨੂੰ, ਧੱਕੇ ਮਾਰ ਕੇ।
ਉਹ ਫਿਰ ਬਈ ਹੁਣ ਅਸੀਂ ਕੀ ਕਰੀਏ? ਜੇ ਆਪਦੇ ਮਾਂ ਪਿਓ ਛੱਡ ਕੇ ਆਈਆਂ, ਸਾਡੇ ਪਿੱਛੇ ਛੱਡ ਕੇ ਆਈਆਂ, ਉਦੋਂ ਨੀ ਤੈਨੂੰ ਦੀਂਦਾ ਸੀ?
ਅੱਛਾ ਅੱਛਾ, ਜੇ ਤੁਹਾਡੀ ਭੈਣ ਨਾਲ ਇਹੋ ਜਿਹਾ ਕੁਝ ਬਣਿਆ ਹੁੰਦਾ?
ਉਹ ਦੇਖ ਕੁੜੀਏ, ਨਾ ਤਾਂ ਮੇਰੇ ਭੈਣ ਆ, ਠੀਕ ਆ ਨਾ?
ਮੂੰਹ ਨਾ ਸੰਭਾਲ ਕੇ ਬੋਲ।
ਤੂੰ ਤਾਂ ਨਾ ਚੁੱਪ ਹੀ ਕਰ। ਜੇ ਤੇਰੇ ਕੁੜੀ ਹੁੰਦੀ ਨਾ, ਤੈਨੂੰ ਤਾਂ ਪਤਾ ਲੱਗਦਾ।
ਨਾਲੇ ਚੰਗਾ ਉਹ ਨਾਲੇ ਚੰਗੇ ਘਰਾਂ ਦੀਆਂ ਕੁੜੀਆਂ ਇਹੋ ਜਿਹੇ ਕੰਮ ਨਹੀਂ ਕਰਦੀਆਂ ਜਿਹੋ ਜਿਹਾ ਤੂੰ ਕਰਕੇ ਆਈ ਆ।
ਆ ਕੰਜਰ ਨੇ ਬੋਲਣ ਜੋਗਰੇ ਨਹੀਂ ਛੱਡੇ।
ਇਹਨੂੰ ਪੁੱਛੋ, ਇਹਨੂੰ ਪੁੱਛੋ ਕੀ ਕੀਤਾ ਮੇਰੇ ਨਾਲ।
ਉਹ ਫਿਰ ਕਿਉਂ ਮਗਰ ਲੱਗੀ ਸੀ ਇਹਦੇ? ਤੈਨੂੰ ਇਹਦਾ ਮਲੰਗ ਦਾ ਪਤਾ ਨਹੀਂ ਸੀ?
ਫਿਰ ਇਹਨੇ ਮੈਨੂੰ ਮਗਰ ਕਿਉਂ ਲਾਇਆ? ਦੇਖ ਰਵੀ, ਮੈਂ ਬਾਹਲੀ ਗੱਲਾਂ ਨਹੀਂ ਕਰਨੀਆਂ, ਨਹੀਂ ਸਾਰੇ ਸੁਣ ਲਓ, ਮੈਂ ਰੇਪ ਕੇਸ ਪਾਉਂਗੀ ਤੇਰੇ ਤੇ।
ਯਾਰ ਗੱਲ ਆ ਇਹ ਕੋਈ ਯਾਰ ਸੋਹਣੀਆ ਯਾਰ।
ਉਹ ਬਈ ਗੱਲ ਹੁੰਦੀ ਆ ਰਾਹ ਰਾਹ ਸਿਰ ਦੀ, ਠੀਕ ਆ ਨਾ? ਤੂੰ ਸਿਰ ਹੀ ਸਿਰ ਚੜੀ ਜਾਂਦੀ ਆ ਸਾਡੇ।
ਕੁੜੇ ਭੈਣ ਜੀ, ਤੂੰ ਨਾ ਜੋਤੀ ਕੋਲੇ ਜਾ, ਆ ਸਾਡਾ ਤਾਂ ਜਲੂਸ ਨਿਕਲ ਹੀ ਜਾਂਦਾ ਹੈ, ਬਥੇਰਾ ਕੱਢਤਾ ਇਹਨੇ ਜਲੂਸ ਸਾਡਾ। ਤੂੰ ਜਾ ਕੇ ਕੁੜੀ ਦਾ ਤਾਂ ਹਾਲ ਦੇਖ, ਜੇ ਕਾਸੇ ਦੀ ਲੋੜ ਪਈ ਸਾਨੂੰ ਫੋਨ ਕਰਦੀ, ਮੈਂ ਅਨਮੋਲ ਨੂੰ ਭੇਜ ਦੂੰਗੀ।
ਬਸ ਮੈਂ ਜਾਣੀ ਆ ਭੈਣ ਜੀ, ਤੂੰ ਤਾਂ ਸੱਸ ਰਹਿ ਗਈ।
ਗੱਲ ਸੁਣ ਲੈ ਕੁੜੀਏ, ਹੁਣ ਤੂੰ ਆਪਦਾ ਚੱਕ ਝੋਲਾ ਤੇ ਤੇਰੇ ਪਿੰਡ ਛੱਡ ਕੇ ਆਵਾਂ ਤੈਨੂੰ।
ਦੇਖ ਲੈ
ਇੱਥੇ ਤੇਰਾ ਕੋਈ ਕੰਮ ਨਹੀਂ ਹੈਗਾ ਹੁਣ।
ਦੇਖ, ਝੋਲਾ ਤਾਂ ਮੈਂ ਚੱਕਦੀ ਨਹੀਂ ਹੈਗੀ, ਥਾਣੇ ਮੈਂ ਜ਼ਰੂਰ ਜਾਊਂਗੀ, ਉਹ ਵੀ ਆਪਦੇ ਕੱਪੜੇ ਪਾੜ ਕੇ।
ਉਹ
ਓ ਬਈ,
ਕੁੜੇ ਹਾਂ ਕੀ
ਲੈ
ਓ ਬਈ,
ਕਰੀ ਜਾਨੀ?
ਸੋਹਣੀਆ, ਪਾਗਲਾਂ ਤੂੰ।
ਪਾਗਲ ਹੈ ਤੂੰ, ਚੱਕ ਚੁੰਨੀ ਲੈ ਕੇ।
ਹਾਂ ਪਾਗਲ ਆਂ, ਤੇਰੇ ਪਿਆਰ 'ਚ ਹੋਈ ਸੀਗੀ ਮੈਂ, ਮੈਨੂੰ ਕੀ ਪਤਾ ਸੀ ਤੂੰ ਧੋਖੇਬਾਜ਼ ਇੰਨਾ ਨਿਕਲੇਗਾ।
ਓ ਬਈ ਥੋੜਾ ਹਿਸਾਬ ਨਾਲ, ਸਾਡਾ ਨਾ ਇਹ ਪਰਿਵਾਰ ਹੈ, ਜੇ ਤੂੰ ਇੱਥੇ ਰਹਿਣਾ ਰਹਿ ਪਾ, ਪਰ ਆਹ ਕੁਛ ਨਾ ਕਰਨ ਦੀ ਲੋੜ ਤੈਨੂੰ।
ਬੇ ਮੁੰਡਿਆ,
ਉਹ ਯਾਰ ਐਂ ਕਿਵੇਂ ਰਹਿ ਪੂਗੀ ਯਾਰ ਅਨਮੋਲ ਜਦੋਂ ਹੁਣ ਮੈਂ ਨਹੀਂ।
ਨਾ ਤੈਨੂੰ ਪਹਿਲਾਂ ਸ਼ਰਮ ਨਹੀਂ ਆਈ?
ਉਹ ਭਰਾਵਾ ਥਾਣੇ ਜਾਊਗੀ ਤੇਰੀ ਮਾਂ ਕੱਪੜੇ ਪਾੜ ਕੇ।
ਸਾਰੇ ਪਿੰਡ 'ਚ ਥੂ ਥੂ ਹੋ ਜਾਊਗੀ।
ਭੌਂਕੀ ਜਾਂਦਾ ਬੈਠਾ ਬੈਠਾ ਇੱਥੇ।
ਉਦੋਂ ਨਹੀਂ ਤੈਨੂੰ ਪਤਾ ਲੱਗਿਆ ਜਦੋਂ ਆਹ ਕੁਛ ਕਰਦਾ ਸੀ ਉਹਦੇ ਨਾਲ? ਮੇਰਾ ਸਾਲਾ ਮਲੀ ਜਾ।
ਉਹ ਯਾਰ ਮੇਰੀ ਦੱਸ ਇਹਦੇ ਵਿੱਚ ਕੀ ਗਲਤੀ ਆ?
ਉਹ ਗਲਤੀ ਸਾਰੀ ਤੇਰੀ ਐ।
ਨਾ ਬਿਨ ਗਲਤੀਆਂ ਤੋਂ ਆ ਗਈ ਇਹ।
ਜਦੋਂ ਮੈਨੂੰ ਵੀ ਬੇਬੇ ਪਤਾ ਸੀ ਵੀ ਐਂ ਕਰਕੇ ਆਹ ਗੱਲਬਾਤ ਹੋਊਗੀ।
ਮੇਰੇ ਤਾਂ ਜੀ ਕਰਦਾ ਨਾ ਗਲ ਗੁੱਠਾ ਦੇ ਦੇ ਕੰਜਰ ਦੇ।
ਬਾਈ ਤੂੰ ਇੱਥੇ ਰਹਿ ਪੈ, ਆਪਾਂ ਬਾਅਦ ਚ ਦੇਖਦੇ ਆਂ ਵੀ ਕੀ ਕਰਨਾ। ਚੁੱਪ ਕਰ ਜਾ, ਜੇ ਮੂੰਹ ਚੋਂ ਲਫ਼ਜ਼ ਕੱਢਿਆ ਤੇਰੇ ਚਪੇੜੇ ਪੈਣਗੇ ਹੁਣ।
ਸਾਨੂੰ ਤੇਰਾ ਉਧਰ ਜਾ ਆਉਂਦੇ।
ਅਸੀਂ ਮਾੜਾ ਜੋਤੀ ਕੋਲ ਜਾਏ ਹੀ ਐ।
ਕਿਵੇਂ ਜਾਏਗਾ?
ਤੁਸੀਂ ਬੈਠੋ, ਮੈਂ ਜਾਣਾ, ਤੁਸੀਂ ਬੈਠੋ।
ਪੁੱਤ ਤੂੰ ਵਗ ਜਾ, ਮੈਂ ਘਰੇ ਹੀ ਆ।
ਬਾਈ ਹੁਣ ਕਲੇਸ਼ ਕਰਨ ਦੀ ਲੋੜ ਨਹੀਂ, ਠੀਕ ਹੈ?
ਪਰ ਇਹਨੂੰ ਮੈਂ ਜੋਤੀ ਕੋਲੇ ਨਹੀਂ ਭੇਜਣਾ।
ਕੋਈ ਨਹੀਂ, ਇਹ ਨਹੀਂ ਜਾਂਦਾ ਜੋਤੀ ਕੋਲ।
ਉਹ ਮੇਰੇ ਘਰ ਵਾਲੀ ਆ।
ਉਹ ਬੇ ਚੁੱਪ ਤਾਂ
ਓਏ ਜੋ ਟਿਕ
ਅੱਛਾ,
ਕਰ ਜਾ
ਜਾ ਰਵੀ,
ਉਹ ਘਰ ਵਾਲੀ ਆ,
ਕੋੜੇ, ਚੁੱਪ ਕਰ ਜਾ,
ਮਾਹੌਲ ਦੇਖ ਲੈ ਪਹਿਲਾਂ ਕੀ ਹੋਇਆ
ਮੈਂ ਕੀ ਆ?
ਚੁੱਪ ਕਰ।
ਪਿਆ। ਬਾਈ ਤੂੰ ਚੁੱਪ ਕਰ ਜਾ, ਅਸੀਂ ਸਮਝਾਈ ਜਾਂਦੇ ਆ ਨਾ। ਬਹਿ ਜਾ ਟਿਕ ਕੇ, ਮੈਂ ਜਾਣਾ। ਪਾ ਮਾਰੇ ਮੇਰੇ ਸਾਲਿਆਂ ਨੇ ਇਹਨਾਂ ਨੇ।
ਜਲੂਸ ਕੱਢ ਕੇ ਰੱਖਤਾ, ਜਲੂਸ ਨਹੀਂ ਕੱਢ ਕੇ ਰੱਖਤਾ। ਤੇਰੀ ਸੱਚ ਕੀ ਸੋਚਦੀ ਹੋਣੀ ਐ, ਦੱਸ ਤਾਂ ਦੇ ਮੈਨੂੰ ਵੀ ਮੇਰੀ ਧੀ ਉੱਥੇ ਹਸਪਤਾਲ 'ਚ ਪਈ ਐ ਤੇ ਆਪ ਆ ਬੈਠੇ ਨੇ।
ਉਹ ਬੇਬੇ ਹੁਣ ਉਹਨੂੰ ਵੀ ਪਤਾ ਹੀ ਆ ਜਦੋਂ ਆਹ ਪ੍ਰਗਟ ਹੋ ਗਈ ਆ ਕੇ।
ਹਾਂ, ਹੁਣ ਮੈਂ ਪ੍ਰਗਟ ਹੋ ਗਈ, ਉਦੋਂ ਮੇਰੇ ਅੱਗੇ ਪਿੱਛੇ ਘੁੰਮਦਾ ਫਿਰਦਾ ਸੀ।
ਕੋੜੇ ਚੁੱਪ ਕਰ ਜਾ, ਚੁੱਪ ਕਰ ਜਾ।
ਉਹ ਚੱਲ ਚੰਗਾ ਯਾਰ, ਹੁਣ ਬਾਹਲੀ ਨਾ ਬਕਵਾਸ ਜੀ ਨਾ ਕਰ। ਤੈਨੂੰ ਕਹਿ ਤਾ ਨਾ ਘਰੇ ਰਹਿਣ ਨੂੰ।
ਅੱਛਾ, ਉਦੋਂ ਤਾਂ ਮੇਰੇ ਬੋਲ ਤੈਨੂੰ ਮਿੱਠੇ ਲੱਗਦੇ ਸੀ, ਸ਼ਹਿਦ ਵਾਂਗੂ ਲੱਗਦੇ ਸੀ। ਅੱਜ ਜੇ ਮੈਂ ਬੋਲ ਰਹੀ ਹਾਂ ਤੈਨੂੰ ਬਕਵਾਸ ਲੱਗ ਰਿਹਾ ਹੈ।
ਚੱਲ ਵੇ ਮੈਂ ਮਾੜਾ ਜਿਹਾ ਦੇਖਣਾ ਉੱਠ।
ਫਿਰ ਉਹ ਚੱਕ ਲੈਂਦੀ ਪੈਸੇ, 50,000 ਦਾ ਕੀ ਸੀਗਾ?
ਨਾ ਜੇ ਤੇਰੀ ਭੈਣ ਹੁੰਦੀ।
ਉਹ ਯਾਰ ਐਵੇਂ ਨਾ ਬਕਵਾਸ ਜੀ ਨਾ ਕਰ, ਬੰਦਿਆਂ ਵਾਂਗੂ ਤੈਨੂੰ ਕਹਿ ਤਾ ਨਾ ਹੁਣ ਇੱਥੇ ਰਹਿਣਾ ਤਾਂ ਰਹਿ ਪਾ ਬਸ।
ਹਾਂ, ਜਿਵੇਂ ਪਹਿਲਾਂ ਹੱਕ ਦਿੰਦਾ ਰਿਹਾ ਨਾ, ਉਵੇਂ ਹੀ ਹੱਕ ਮਿਲਣਗੇ ਬਈ, ਨਹੀਂ ਤੇ ਮੈਂ ਚੱਲੀ ਥਾਣੇ ਫਿਰ।
ਉਹ ਹੱਕ ਹੁੱਕ ਨਹੀਂ ਮਿਲਦੇ ਹੁਣ। ਉਹ ਬਹਿ ਜਾ ਤੂੰ ਐਵੇਂ ਥਾਣੇ ਦੀਆਂ ਧਮਕੀਆਂ ਨਾ ਦੇਈ। ਚੱਲ ਤੈਨੂੰ ਕਹਿ ਤਾ ਨਾ ਬੰਦਿਆਂ ਵਾਂਗੂ ਰਹਿਣਾ ਰਹਿ ਪਾ। ਮਾਰੀ ਇੰਨੀ ਹੋਈ ਪਕਾਈ।
ਕੁੜੀਆਂ ਨਾਲ ਖਿਲਵਾੜ ਕਰਨਾ ਆਉਂਦਾ ਨਾ, ਹੁਣ ਤੈਨੂੰ ਮੈਂ ਦੱਸਦੀ ਆ।
ਓਏ ਰਵੀ, ਤੂੰ ਕਿਵੇਂ ਮੰਨ ਗਿਆ ਉਹਨੂੰ ਇੱਥੇ ਰੱਖਣ ਨੂੰ?
ਹਾਂ ਅਨਮੋਲ, ਉਹ ਯਾਰ ਮੰਨਣਾ ਹੀ ਪੈਣਾ ਸੀਗਾ, ਮੈਨੂੰ ਪਤਾ ਉਹਦੇ ਸੁਭਾਅ ਦਾ, ਬਹੁਤ ਜਿੱਦੀ ਆ ਉਹ। ਜਿਹੜੀ ਗੱਲ ਦੀ ਜਿੱਦ,
ਉਹ ਚਾਹੇ ਜਿੱਦੀ ਐ, ਕਰ ਕੀ ਲੈਂਦੀ ਉਹ? ਮੇਰੇ ਸਾਲ ਦੀ ਪਊਏ ਜਿੱਡੀ ਤਾਂ ਹੈਗੀ ਆ, ਦੋ ਮਾਰਦਾ ਗੱਲ ਤੇ ਲਪੜੇ।
ਉਹ ਮਾਰਨ ਨੂੰ ਤਾਂ ਕੀ ਆ, ਇੱਕ ਚ ਹੀ ਦੌਰਾ ਪਾਉਂਦਾ ਮੈਨੂੰ।
ਉਹ ਜੇ ਤੂੰ ਕਾਣਾ ਸੀ ਨਾ, ਜੇ ਤੂੰ ਕਾਣਾ ਸੀ ਤਾਂ ਹੀ ਸਾਲਾ ਨਿਮ ਗਿਆ।
ਗੱਲ ਤਾਂ ਗੱਲ ਦੀ ਆ, ਉਹ ਕਾਣੇ ਦੀ ਗੱਲ ਨਹੀਂ ਅਨਮੋਲ, ਤੈਨੂੰ ਪਤਾ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਯਾਰ।
ਉਹ ਫਿਰ ਕਿੱਥੇ ਕਿੱਥੇ ਮੂੰਹ ਕਾਲਾ ਕਰਾਏਂਗਾ ਰਵੀ ਯਾਰ ਤੂੰ ਸਾਡਾ।
ਪਰ ਉਹ ਯਾਰ ਅਨਮੋਲ ਮੈਂ ਦੱਸ ਕੀ ਕਰਾਂ ਫਿਰ ਹੁਣ ਇਹਦੇ ਵਿੱਚ, ਜਿਹੜੀ ਗਲਤੀ ਹੁਣ ਪਹਿਲਾਂ ਹੋ ਗਈ ਸੋ ਹੋ ਗਈ। ਹੁਣ ਜੇ ਉਹ ਕੱਪੜੇ ਪਾੜ ਕੇ ਉੱਥੇ ਥਾਣੇ ਵਗ ਜਾਂਦੀ ਨਾ, ਸਾਰੇ ਟੱਬਰ ਨੂੰ ਤੈਨੂੰ ਪਤਾ ਨਾ ਸਾਰੇ ਪੱਟੀ ਮੇਸ ਹੋ ਜਾਂਦੀ।
ਓਏ ਯਾਰ ਦੇਖੀ ਜਾਂਦੀ ਜਿਹੜਾ ਕੁਛ ਹੋਣਾ ਸੀ। ਹੁਣ ਮੇਰੀ ਗੱਲ ਸੁਣ, ਹੁਣ ਜੋਤੀ ਰੱਖੇਗਾ ਕਿ ਇਹਨੂੰ ਰੱਖੇਗਾ ਤੂੰ?
ਯਾਰ ਹੁਣ ਤਾਂ ਮੈਂ ਤੈਨੂੰ ਸਹੀ ਗੱਲ ਦੱਸਾਂ, ਮੇਰਾ ਨਾ ਜੋਤੀ ਨਾਲ ਵਧੀਆ ਦਿਲ ਲੱਗਿਆ ਵਾ ਸੀਗਾ, ਮੈਨੂੰ ਵਧੀਆ ਲੱਗਦੀ ਸੀ ਹੁਣ ਜੋਤੀ।
ਦਿਲ ਲੱਗਿਆ ਨਾ, ਇਹਦਾ ਕਰ ਕੁਛ ਨਾ ਕੁਛ ਫਿਰ।
ਉਹ ਇਹਦਾ ਹੁਣ ਮੈਂ ਦੱਸ ਕੀ ਕਰਾਂ, ਇਹ ਤਾਂ ਹੁਣ ਕਾਲ ਬਣ ਕੇ ਬਹਿ ਗਈ ਮੇਰੇ ਜੋੜਾਂ 'ਚ।
ਓਏ ਇਹਦਾ ਅਬੋਰਸ਼ਨ ਬੁਰਸ਼ਨ ਕਰਾ ਦੇ ਇਹਨੂੰ, ਫਿਰ ਡੱਕਰ ਦਿਆਂਗੇ ਆਪਾਂ ਇੱਥੋਂ।
ਨਹੀਂ ਮੰਨਣਾ ਇਹਨੇ, ਮੈਨੂੰ ਪਤਾ ਇਹ ਸਾਰਾ ਕੁਛ ਨਾ ਆਪਦਾ ਪਲਾਨ ਘੜ ਕੇ ਆਈ ਆ।
ਓਏ ਮੰਨ, ਮੇਰੀ ਗੱਲ ਤਾਂ ਸੁਣ ਲਾ,
ਹੁਣ ਉਦੋਂ ਦੀ ਨਹੀਂ ਆ ਗਈ ਇਹ ਘਰੇ।
ਤੂੰ ਇਹਨੂੰ ਮਨਾ ਕੇ ਦੇਖ, ਜੇ ਮੰਨਦੀ ਐ। ਜੇ ਨਹੀਂ ਮੰਨੀ ਤਾਂ ਫਿਰ ਕੋਈ ਹੋਰ ਸਕੀਮ ਲਾਵਾਂਗੇ।
ਤੇ ਉਹਦਾ ਜੋਤੀ ਦਾ ਕਰਿਆ ਪਤਾ ਕੁਛ ਕਿਵੇਂ ਆ, ਠੀਕ ਆ?
ਜੋਤੀ ਹਜੇ ਤਾਂ ਹਾਲਤ ਜੀ ਨਾਜ਼ੁਕ ਆ, ਕਹਿੰਦੇ ਆਪਰੇਸ਼ਨ ਪ੍ਰੂਸ਼ਨ ਹੋਊਗਾ। ਬਾਕੀ ਕੋਈ ਨਹੀਂ, ਦੇਖਦੇ ਆ, ਉਹਦੇ ਰਿਸ਼ਤੇਦਾਰ ਹੈਗੇ ਆ ਉੱਥੇ,
ਅੱਛਾ ਉਹ ਹੋਰ ਯਾਰ, ਮੈਥੋਂ ਇੱਥੇ ਘਰੇ ਨਹੀਂ ਬੈਠਿਆ ਜਾਂਦਾ। ਪਰ ਭੈਣ ਦੇ ਖਸਮਾਂ ਦੀ ਇੱਥੋਂ ਘਰੋਂ ਨਿਕਲਣ ਨਹੀਂ ਨਾ ਦਿੰਦੀ ਇਹ।
ਮੈਂ ਵੀ ਗਿਆ ਸੀਗਾ। ਮੇਰੀ ਗੱਲ ਸੁਣ, ਤੂੰ ਆਹ ਸਕੀਮ ਲਾ ਕੇ ਦੇਖ, ਜੇ ਨਹੀਂ ਕੰਮ ਕਰਦੀ ਫਿਰ ਉਦੋਂ ਬਾਅਦ ਮੈਂ ਦੇਖਦਾ ਵੀ ਕਰਨਾ ਕੀ ਆ ਸਾਲੀ ਦਾ।
ਬਾਈ ਬਣੇ ਲਾ ਕੋਈ ਸਕੀਮ ਯਾਰ, ਮੇਰੀ ਤਾਂ ਹੁਣ ਤੇਰੇ ਤੇ ਹੀ ਆਸ ਆ।
ਕੋਈ ਨਾ, ਤੂੰ ਇੱਕ ਵਾਰ ਆਹ ਗੱਲ ਕਰਕੇ ਦੇਖ, ਮੈਂ ਦੇਖਦਾ ਉਦੋਂ ਬਾਅਦ।
ਨਹੀਂ, ਮੈਂ ਤਾਂ ਜਮਾ ਪੱਟਿਆ ਜਾਊਂ। ਠੀਕ ਆ, ਚੱਲ।
ਆ ਜਾ ਥੱਲੇ, ਗਰਮੀ ਆ, ਧੁੱਪੇ ਖੜਾ ਇੱਥੇ।
ਉਹ ਗਰਮੀ ਕਿੱਥੇ ਲੱਗਦੀ ਆ ਮੈਨੂੰ, ਮੇਰਾ ਤਾਂ ਚਿੱਤ ਕਾਹਲੇ ਪਈ ਜਾਂਦਾ ਸਾਲਾ।
ਮੈਨੂੰ ਛੱਡ ਕੇ ਆਪ ਹੋਰ ਵਿਆਹ ਕਰਵਾ ਲਿਆ। ਮੈਨੂੰ ਉਮੀਦ ਨਹੀਂ ਸੀ ਤੇਰੇ ਤੇ ਰਵੀ, ਤੂੰ ਮੇਰੇ ਨਾਲ ਐਂ ਕਰੇਂਗਾ। ਮੈਨੂੰ ਤਾਂ ਕਹਿੰਦੇ ਸੀ ਤੈਨੂੰ ਵਿਆਹ ਕੇ ਲੈ ਕੇ ਜਾਊਂਗਾ।
ਹੈਂ, ਰੋਈ ਜਾਂਦੀ ਐ? ਕੀ ਹੋ ਗਿਆ? ਕਾਹਤੋਂ ਰੋਨੀ ਐ? ਚੁੱਪ ਕਰ, ਗੱਲ ਦੱਸ।
ਨਾ ਮਾਂ, ਤੈਨੂੰ ਗੱਲ ਦਾ ਪਤਾ ਹੀ ਨਹੀਂ।
ਲੈ ਪੁੱਤ, ਸਾਨੂੰ ਕਿਸੇ ਗੱਲ ਦਾ ਪਤਾ ਹੁੰਦਾ ਫੇਰ ਹੀ ਅਸੀਂ ਇਹਨੂੰ ਕੁਝ ਕਹਿੰਦੇ। ਸਾਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਹੈਗਾ। ਸਾਨੂੰ ਤਾਂ ਹੁਣ ਜਦੋਂ ਤੂੰ ਇਹਦੇ ਥੱਪੜ ਮਾਰਿਆ ਗਿਆ, ਮੈਨੂੰ ਤਾਂ ਉਦੋਂ ਵੀ ਨਹੀਂ ਪਤਾ ਲੱਗਿਆ ਵੀ ਤੂੰ ਥੱਪੜ ਕਾਹਤੋਂ ਮਾਰਿਆ।
ਉਹ ਤਾਂ ਵੱਡੀਆਂ ਗੱਲਾਂ ਕਰਦਾ ਸੀ ਮਾਂ ਵੀ ਤੈਨੂੰ ਛੱਡ ਕੇ ਕਿਤੇ ਹੋਰ ਨਹੀਂ ਵਿਆਹ ਕਰਵਾਉਂਦਾ। ਅੱਜ ਜੋਤੀ ਨਾਲ ਵੀ ਵਿਆਹ ਕਰਾ ਲਿਆ ਇਹਨੇ।
ਨਾਲੇ ਗਿੱਧਾ ਪੁੱਤ ਇੱਕ ਹੱਥੀ ਨਹੀਂ ਪੈਂਦਾ, ਦੋਨੇ ਹੱਥੀ ਪੈਂਦਾ ਹੈ। ਜੇ ਮੇਰੇ ਪੁੱਤ ਦਾ ਕਸੂਰ ਹੈ ਨਾ, ਓਨਾ ਤੇਰਾ ਵੀ ਹੈ।
ਅੱਛਾ, ਤੇਰਾ ਪੁੱਤ ਫਿਰ ਮੇਰੇ ਮਗਰ ਮਗਰ ਕਿਉਂ ਫਿਰਦਾ ਸੀ?
ਦੇਖਦੀ ਏ, ਇਹ ਤਾਂ ਮੁੰਡਾ ਹੈ, ਮਾਂ ਬਾਪ ਕੀ ਕਰੇ, ਧੀਆਂ ਨੂੰ ਤਾਂ ਬਹੁਤ ਕੁਝ ਸੋਚਣਾ ਪੈਂਦਾ ਹੈ। ਤੈਨੂੰ ਪਤਾ ਨਾ, ਕੁੜੀਆਂ ਦੀ ਤਾਂ ਬੇਇੱਜ਼ਤੀ ਥੋੜੀ ਜਿਹੀ ਜ਼ਿਆਦਾ ਹੁੰਦੀ ਹੈ।
ਹਾਂ ਮਾਂ, ਤੁਹਾਡੇ ਧੀ ਨਹੀਂ ਨਾ ਹੈਗੀ, ਤੂੰ ਤਾਂ ਗੱਲਾਂ ਕਰਦੀ ਆਂ। ਜੇ ਤੁਹਾਡੇ ਧੀ ਹੋਵੇ ਨਾ, ਤੈਨੂੰ ਤਾਂ ਪਤਾ ਲੱਗੇ।
ਗੱਲ ਸੁਣ ਮੇਰੀ, ਤੂੰ ਚੁੱਪ ਕਰ। ਤੂੰ ਜਿਵੇਂ ਆਈ ਹੈ ਨਾ ਪੁੱਤ, ਆਪਦੇ ਘਰੇ ਵਗ ਜਾ।
ਘਰੇ ਮੇਰੇ ਮਾਪਿਓ ਨੂੰ ਸਾਰਾ ਪਤਾ ਮਾਂ। ਉਹਨਾਂ ਨੇ ਇਹ ਗੱਲ ਆਖੀ ਆ, ਜਿਹੜੇ ਪੈਰੀ ਇਹ ਜਵਾਕ ਲੈ ਕੇ ਆਈ ਆ ਨਾ, ਤੂੰ ਉੱਥੇ ਹੀ ਵਗ ਜਾ, ਸਾਡੇ ਘਰੇ ਵੜਨ ਦੀ ਲੋੜ ਨਹੀਂ। ਹੋਰ ਮਾਂ ਕਿੱਥੇ ਮੈਂ ਜਾਂਦੀ? ਜਿਹਦਾ ਬੱਚਾ ਚੱਕੀ ਬੈਠੀ ਆ, ਜਿਹਦੇ ਕਰਕੇ ਮੈਂ ਪ੍ਰੈਗਨੈਂਟ ਆ, ਮੈਂ ਉਹਦੇ ਕੋਲ ਹੀ ਆਉਂਗੀ ਨਾ। ਹੋਰ ਦੱਸ ਕਿੱਥੇ ਜਾਊਂਗੀ? ਕੌਣ ਅਪਣਾਊਗਾ ਮੈਨੂੰ?
ਫਿਰ ਤੇਰੇ ਮਾਂ-ਬਾਪ ਨੇ ਵੀ ਸਹੀ ਕਿਹਾ ਨਾ, ਜਦੋਂ ਧੀਆਂ ਇਹੋ ਜਿਹੀ ਬੇਇੱਜ਼ਤੀ ਕਰਵਾਉਂਦੀਆਂ ਨੇ, ਫਿਰ ਇੱਕ ਪਾਸਾ ਕਰੇ ਚੰਗਾ। ਜੇ ਮੇਰੇ ਵੀ ਧੀ ਹੁੰਦੀ ਨਾ, ਮੈਂ ਵੀ ਇਹੀ ਗੱਲ ਕਹਿਣੀ ਸੀ ਵੀ ਮੇਰੇ ਘਰੇ ਨਾ ਵੜੀ ਆ ਕੇ।
ਰਹਿਣ ਦੇ ਮਾਂ, ਤੇਰੇ ਪੁੱਤ ਨੇ ਇਹ ਜਿਹਾ ਕੰਮ ਕੀਤਾ, ਤੂੰ ਉਹਨੂੰ ਮਾਰਨਾ ਕਿਉਂ? ਕਿਸੇ ਦੀ ਧੀ ਦੀ ਜ਼ਿੰਦਗੀ ਬਰਬਾਦ ਕੀਤੀ ਆ।
ਮੈਂ ਆਪਦੇ ਘਰੇ ਠੀਕ ਸੀ। ਜੇ ਮੇਰੇ ਨਾਲ ਵਿਆਹ ਹੀ ਨਹੀਂ ਕਰਵਾਉਣਾ ਸੀ, ਮੇਰੀ ਜ਼ਿੰਦਗੀ ਨਾਲ ਕਿਉਂ ਖੇਡਿਆ? ਮੇਰੀ ਜ਼ਿੰਦਗੀ ਕਿਉਂ ਬਰਬਾਦ ਕੀਤੀ ਉਹਨੇ ਫਿਰ? ਹੁਣ ਤਾਂ ਮੈਂ ਕਿਤੇ ਮੂੰਹ ਦਿਖਾਉਣ ਲਾਇਕ ਹੀ ਨਹੀਂ ਹੈਗੀ।
ਦੇਖ ਕੁੜੇ, ਤੈਨੂੰ ਪਤਾ ਸੀ ਨਾ ਮੇਰਾ ਪੁੱਤ ਵਿਆਹਿਆ ਹੋਇਆ, ਤੂੰ ਪਿੱਛੇ ਹਟ ਜਾਂਦੀ।
ਰਵੀ ਦੇ ਵਿਆਹ ਤੋਂ ਨਾ ਪਹਿਲਾਂ ਦੀ ਮੇਰੀ ਗੱਲ ਆ ਉਹਦੇ ਨਾਲ। ਮੈਨੂੰ ਤਾਂ ਝੂਠ ਮਾਰ ਕੇ ਕਿਹਾ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਪਰ ਉਹਨੇ ਤਾਂ ਜੋਤੀ ਨਾਲ ਵਿਆਹ ਹੀ ਕਰਵਾ ਲਿਆ।
ਸਾਨੂੰ ਕਿਹੜਾ ਉਹਨੇ ਕੁਛ ਦੱਸਿਆ ਵੀ ਮੇਰੀ ਕਿਤੇ ਗੱਲ ਹੈ? ਰਿਸ਼ਤਾ ਤਾਂ ਮੈਂ ਕਰਿਆ ਮੇਰੇ ਪੁੱਤ ਦਾ।
ਇਹੀ ਤਾਂ ਗਲਤੀ ਹੈ ਨਾ ਉਹਦੀ ਵੀ ਜਿਹੜਾ ਤੈਨੂੰ ਦੱਸਿਆ ਨਹੀਂ ਹੈਗਾ। ਚੱਲ ਕੋਈ ਨਹੀਂ, ਹੁਣ ਤਾਂ ਉਹਨੇ ਮੈਨੂੰ ਕਹਿ ਹੀ ਦਿੱਤਾ ਨਾ ਮੈਂ ਰੱਖੂੰਗਾ, ਪਰ ਹੁਣ ਤਾਂ ਮੈਂ ਕਿੱਥੇ ਜਾ ਵੀ ਨਹੀਂ ਸਕਦੀ। ਜੇ ਮੈਨੂੰ ਇੱਥੋਂ ਘਰੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਪਤਾ ਹੀ ਆ ਫਿਰ ਮੈਂ ਕੀ ਕਰ ਸਕਦੀ ਹਾਂ।
ਕੀ ਕੀ ਕਰ ਸਕਦੀ ਹੈ?
ਹਾਂ, ਬਾਤ ਤਾਂ ਫਿਰ ਸੁਣਿਆ ਹੀ ਸੀ ਨਾ, ਕੀ ਕਰ ਸਕਦੀ ਹਾਂ ਮੈਂ। ਇਸੇ ਘਰ 'ਚੋਂ ਮੈਂ ਰਹਿਣਾ ਤੇ ਮੈਂ ਹੁਣ ਬਾਹਰ ਨਹੀਂ ਜਾਣਾ।
ਕੁੜੇ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਇਹਨਾਂ ਨੂੰ ਬਸ ਲਾਉਣ ਦੇ, ਮਸਾਂ ਘਰ ਸੈੱਟ ਹੋਇਆ ਹੈ।
ਅੱਛਾ, ਇਹਨਾਂ ਨੂੰ ਬਸ ਲੈਣ ਦੇ, ਤੇਰਾ ਮੁੰਡਾ ਜਿਹੜੀ ਮਰਜ਼ੀ ਕੁੜੀ ਦੀ ਜ਼ਿੰਦਗੀ ਬਰਬਾਦ ਕਰ ਦੇਵੇ।
ਨਹੀਂ ਕੁੜੇ, ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ ਜਿਹੋ ਜਿਹਾ ਤੂੰ ਬਣਾਈ ਬੈਠੀ ਹੈ। ਜੇ ਮੈਨੂੰ ਪਹਿਲਾਂ
ਮਾਂ ਇਹ ਜਿਹਾ ਹੈ, ਹੈ ਮਾਂ, ਆ ਦੇਖ, ਮੈਨੂੰ ਪੁੱਛ ਕੇ ਦੇਖ, ਮੇਰੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਨਾ, ਉਹ ਐਵੇਂ ਦਾ ਹੀ ਆ।
ਕੁੜੇ, ਮੈਂ ਤੈਨੂੰ ਕਹਿ ਤਾ, ਜੇ ਤੈਨੂੰ ਕੋਈ ਚੀਜ਼ ਚਾਹੀਦੀ ਹੈ ਬੋਲ, ਤੈਨੂੰ ਕੀ ਕੋਈ ਚਾਹੀਦਾ, ਅਸੀਂ ਤੈਨੂੰ ਸਾਰਾ ਕੁਝ ਦੇ ਦਾਂਗੇ, ਪਰ ਮੇਰੇ ਪੁੱਤ ਦਾ ਘਰ ਬਸ ਜਾਂਦੇ ਆ। ਬੰਨੇ ਤੇਰੇ ਮੂਹਰੇ ਹੱਥ।
ਦੇ ਦੇਂਗੀ? ਦੇ ਦੇਂਗੀ?
ਸਾਰਾ ਕੁਝ ਦੇਣ ਨੂੰ ਤਿਆਰ ਆ, ਦੱਸ ਕੀ ਚਾਹੀਦਾ?
ਵਾਅਦਾ ਕਰ ਦਵੇਂਗੀ?
ਕੁੜੇ, ਮੂੰਹੋਂ ਗੱਲ ਕੱਢ, ਤੈਨੂੰ ਸਭ ਕੁਝ ਛੱਡ ਦਾਂਗੇ, ਘਰ ਬਾਰ, ਜਾਇਦਾਦ, ਪੈਸਾ ਟਕਾ, ਜਿਹੜਾ ਕੁਝ ਮੰਗੇਂਗੀ ਸਭ ਕੁਝ ਦੇ ਦਾਂਗੇ।
ਮੈਨੂੰ ਕੁਛ ਨਹੀਂ ਚਾਹੀਦਾ, ਇੱਕ ਚੀਜ਼ ਚਾਹੀਦੀ ਹੈ।
ਕੀ ਚਾਹੀਦਾ ਕੁੜੇ?
ਤੇਰਾ ਮੁੰਡਾ।
ਬਸ ਲਾਉਂਦੇ ਘਰ, ਅਸੀਂ ਤਾਂ ਮਸਾਂ ਸੁਧਾਰਿਆ, ਮਸਾਂ ਘਰ ਵਸਿਆ ਇਹਦਾ, ਹੁਣ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ, ਹੁਣ ਤੂੰ ਆ ਵੜੀ।
ਦੇਖ, ਜੇ ਤੇਰੇ ਕੁੜੀ ਹੁੰਦੀ ਨਾ, ਮੇਰੇ ਵਾਲਾ ਹਾਲ ਹੋਇਆ ਹੁੰਦਾ, ਤੈਨੂੰ ਉਦੋਂ ਪਤਾ ਲੱਗਦਾ। ਤੇਰੇ ਕੁੜੀ ਨਹੀਂ ਨਾ।
ਮੈਂ ਫਿਰ ਇਹ ਕੰਮ ਨਹੀਂ ਕਰਦੀ ਸੀ, ਮੈਂ ਤਾਂ ਜਾਨੋਂ ਮਾਰਦਾ ਦੀ ਜਿਹੜੀਆਂ ਮਾਂ-ਬਾਪ ਦੀ ਇੱਜ਼ਤ ਰੋਲਦੀਆਂ ਫਿਰਦੀਆਂ ਨੇ।
ਹਾਂ ਫਿਰ ਮਾਰ ਤੇਰੇ ਮੁੰਡੇ ਨੂੰ, ਉਹ ਵੀ ਤਾਂ ਇੱਜ਼ਤ ਰਲਾ ਰਿਹਾਗਾ, ਕੁੜੀਆਂ ਦੀ ਇੱਜ਼ਤ ਲੁੱਟ ਰਿਹਾਗਾ, ਬਦਨਾਮ ਕਰ ਰਿਹਾਗਾ, ਮਾਰ ਫਿਰ। ਹੁਣ ਕਿਉਂ ਨੀਵੀਂ ਪਾ ਲਈ? ਫਿਰ ਕੀ ਹੋਇਆ ਉਹ ਮੁੰਡਾ ਗਾ, ਕੁੜੀ ਨਹੀਂ। ਅੱਛਾ ਮੁੰਡਾ ਮੁੰਡਾ, ਕੁੜੀ ਦੀ ਇੱਜ਼ਤ ਐਵੇਂ? ਅੱਜ ਕੱਲ ਨਾ ਕੁੜੀਆਂ ਨੂੰ ਮੁੰਡਿਆਂ ਤੋਂ ਬਰਾਬਰ ਹੀ ਸਮਝਿਆ ਜਾਂਦਾ।
ਬਸ ਵੀ ਕਰ ਜਾ ਹੁਣ, ਬੋਲੀ ਜਾ ਰਹੀ ਆ, ਬੋਲੀ ਜਾ ਰਹੀ ਆ।
ਮੈਨੂੰ ਲੱਗਦਾ ਤੂੰ ਐ ਲੋਟ ਆਉਣਾ ਹੀ ਨਹੀਂ, ਮੈਨੂੰ ਤਾਂ ਹੁਣ ਜਾਣਾ ਹੀ ਪਊਗਾ।
ਕਿੱਥੇ?
ਤੇਰੇ ਮੁੰਡੇ ਨੂੰ ਜੇਲ੍ਹ ਵਿਖਾਉਣ।
ਨਾ ਨਾ, ਕੰਮ ਨਾ ਕਰੀ, ਰਹਿ ਇਹ ਘਰ ਚ ਰਹਿ, ਪਰ ਮੇਰੇ ਪੁੱਤ ਨੂੰ ਜੇਲ੍ਹ ਨਾ ਕਰਵਾਈ। ਮਸਾਂ ਘਰ ਸੁਧਰਿਆ ਉਹਦਾ ਤਾਂ ਫੇਰ ਖਰਾਬ ਹੋ ਜਾਊਗਾ।
ਚੰਗੀ ਸਮਝਦੀ ਹੈ ਨਾ ਵੀ ਮੇਰਾ ਮੁੰਡਾ ਵਧੀਆ ਸਹੀ ਸਲਾਮਤ ਮੇਰੇ ਘਰੇ ਰਵੇ ਤੇ ਇੱਕ ਤੋਂ ਦੋ ਮੈਨੂੰ ਗੱਲ ਨਹੀਂ ਕਰਨੀ, ਆਈ ਸਮਝ? ਨਾਲੇ ਮੈਨੂੰ ਵੈਸੇ ਭੁੱਖ ਬਹੁਤ ਲੱਗ ਰਹੀ ਆ, ਕੁਝ ਖਾਣ ਨੂੰ ਲਿਆ ਦਿਓ।
ਲਿਆ ਦਨੇ।
ਜ਼ਿੰਦਗੀ ਬਰਬਾਦ ਕਰਕੇ ਨਾਲੇ ਦੂਜਾ ਵਿਆਹ ਕਰਾ ਕੇ ਐਸ਼ ਦੀ ਜ਼ਿੰਦਗੀ ਜੀ ਰਿਹਾ। ਮੈਂ ਗਲੀਆਂ 'ਚ ਧੱਕੇ ਖਾਵਾਂ ਤੇਰੇ ਕਰਕੇ। ਰਵੀ, ਕਦੇ ਵੀ ਨਹੀਂ ਹੋ ਸਕਦਾ ਇਹ। ਹੁਣ ਤੇਰੀ ਜ਼ਿੰਦਗੀ ਦੇ ਵਿੱਚ ਆਈ ਹਾਂ ਤੇ ਕਦੇ ਵੀ ਨਹੀਂ ਜਾਊਂਗੀ।
ਸੋਹਣੀਏ ਯਾਰ, ਗੁੱਸਾ ਛੱਡ ਦੇ ਤੇ ਮੇਰੀ ਗੱਲ ਮੰਨ ਲੈ ਯਾਰ।
ਕੀ ਮੰਨਾਂ ਤੇਰੀ ਗੱਲ ਮੈਂ?
ਉਹ ਮੈਂ ਤੈਨੂੰ ਐਂ ਕਹਿੰਦਾ ਸੀ ਯਾਰ ਵੀ ਦੇਖ, ਹੁਣ ਤੈਨੂੰ ਵੀ ਪਤਾ ਹੋਣਾ ਮੇਰਾ ਵਿਆਹ ਹੋਇਆ ਵਾ, ਤੇ ਮੈਂ ਤਾਂ ਇਹੀ ਚਾਹਣਾ ਯਾਰ ਵੀ ਤੂੰ ਅਬੋਰਸ਼ਨ ਕਰਵਾ ਦੇ।
ਹਾਂ।
ਮੈਂ ਸਭ ਕੁਝ ਆਪ ਹੀ, ਖਰਚਾ ਖੁਰਚਾ ਮੈਂ ਸਭ ਕੁਝ ਆਪ ਹੀ ਕਰੂੰਗਾ।
ਰਵੀ, ਤੂੰ ਇਹ ਸਭ ਮੈਨੂੰ ਕਹਿ ਰਿਹਾ ਗਏ ਕਰ? ਤੂੰ ਪਹਿਲਾਂ ਮੇਰੇ ਨਾਲ ਕਿੰਨਾ ਕੁਝ ਕੀਤਾ, ਅੱਜ ਤੂੰ ਜੋਤੀ ਦਾ ਹੋ ਰਿਹਾ। ਮੈਂ ਕੀ ਸੀ ਉਦੋਂ? ਮੈਂ ਤਾਂ ਫਿਰ ਖੇਲ ਹੋਈ ਨਾ।
ਉਹ ਯਾਰ, ਉਹ ਗੱਲ ਨਹੀਂ ਹੈਗੀ, ਹੁਣ ਤੈਨੂੰ ਵੀ ਪਤਾ ਯਾਰ ਵੀ ਮੇਰਾ ਵਿਆਹ ਹੋਇਆ ਵਾ, ਹੁਣ ਮੈਂ ਉਹਨੂੰ ਵੀ ਕਿਵੇਂ ਛੱਡਦਾ?
ਅੱਛਾ, ਉਹਦੇ ਨਾਲ ਤੇਰਾ ਵਿਆਹ ਹੋਇਆ ਤੇ ਮੇਰੇ ਨਾਲ?
ਉਹ ਯਾਰ
ਮੈਂ ਕੌਣ ਆ?
ਉਹ ਯਾਰ, ਮੈਂ ਮੰਨਦਾ ਵੀ ਤੂੰ ਵੀ ਆਪਦੀ ਜਗ੍ਹਾ ਸਹੀ ਆ, ਫਿਰ ਹੁਣ ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਮੈਂ ਤੈਨੂੰ ਨਹੀਂ ਰੱਖ ਸਕਦਾ ਐ, ਵੀ ਤੂੰ ਅਬੋਰਸ਼ਨ ਕਰਾ ਦੇ ਬਸ, ਮੈਂ ਤੈਨੂੰ।
ਪਰ ਇੱਕ ਗੱਲ ਆ ਰਵੀ, ਰੱਬ ਕਰਕੇ ਨਾ ਤੈਨੂੰ ਵੀ ਇੱਕ ਰੱਬ ਧੀ ਦੇਵੇ, ਜੋ ਮੇਰੇ ਨਾਲ ਹੋਇਆ ਨਾ ਤੇਰੀ ਧੀ ਨਾਲ ਐਵੇਂ ਹੀ ਹੋਵੇ।
ਸੋਨੀਆ!
ਕਿਉਂ ਰੁਕ ਕਿਉਂ ਗਿਆ? ਮਾਰ ਦੇ ਸਜ਼ਾ ਮੈਨੂੰ, ਦੇ ਸਜ਼ਾ ਮੈਨੂੰ ਤੂੰ। ਤੈਨੂੰ ਮੈਂ ਪਿਆਰ ਕੀਤਾ, ਦੇ ਸਜ਼ਾ। ਤੇਰੇ ਪਿੱਛੇ ਮੈਂ ਘਰ ਦੇ ਛੱਡੇ, ਦੇ ਸਜ਼ਾ। ਮੈਨੂੰ ਕੁਵਾਰੀ ਤੂੰ ਮਾਂ ਬਣਾਇਆ, ਦੇ ਸਜ਼ਾ ਤੂੰ ਮੈਨੂੰ।
ਉਹ ਯਾਰ ਸੋਨੀਆ, ਹੁਣ ਇਹਦੇ ਵਿੱਚ ਮੈਂ ਦੱਸ ਕੀ ਕਰ ਸਕਦਾ ਯਾਰ? ਮੈਂ ਤੈਨੂੰ ਕਹੀ ਤਾਂ ਜਾਂਦਾ ਵੀ ਅਬੋਰਸ਼ਨ ਕਰਾ ਦੇਣਾ ਪਰੇ, ਹੁਣ ਤੂੰ ਤਾਂ ਉਹੀ ਬਾਅਦ ਬਾਅਦ ਬੋਲੀ ਜਾਂਦੀ ਆ।
ਤੇਰੇ ਲਈ ਕਹਿਣਾ ਸੌਖਾ, ਮੈਂ ਆਪਣੇ ਬੱਚੇ ਨੂੰ ਕਦੇ ਵੀ ਨਹੀਂ ਕਰਾਉਂਦੀ।
ਉਹ ਚਾਹੇ ਤੂੰ ਪੈਸੇ ਲੈ ਲੈ ਯਾਰ, ਲੱਖ 2 ਲੱਖ ਰੁਪਏ ਲੈਣਾ ਨਾ, ਤੈਨੂੰ ਪੈਸੇ ਦਵਾ ਦਿੰਦਾ ਮੈਂ ਘਰਦਿਆਂ ਤੋਂ, ਜੇ ਤੂੰ ਇਹ ਸਭ ਕੁਝ ਕਰਨਾ ਗਾ ਤਾਂ।
ਅੱਛਾ।
ਬਸ ਇਕੱਲਾ ਅਬੋਰਸ਼ਨ ਕਰਾ ਦੇ, ਮੇਰਾ ਖਹਿੜਾ ਛੱਡ ਬਸ, ਜਿਹੜਾ ਕੁਝ ਹੋ ਗਿਆ ਬਸ ਭੁੱਲ ਜਾ।
ਮੈਂ ਤੇਰੇ ਨਾਲ ਪਿਆਰ ਪੈਸਾ ਪਿੱਛੇ ਨਹੀਂ, ਤੈਨੂੰ ਮੈਂ ਸੱਚਾ ਕੀਤਾ ਸੀ। ਪਰ ਮੈਨੂੰ ਪਤਾ ਨਹੀਂ
ਉਹ ਯਾਰ ਜੇ ਸੱਚਾ ਪਿਆਰ ਕੀਤਾ ਸੀ ਫਿਰ ਹੁਣ ਮੇਰੀ ਗੱਲ ਵੀ ਮੰਨ ਲਾ।
ਤੂੰ ਇੰਨਾ ਗਿਰਿਆ ਇਨਸਾਨ ਆ।
ਉਹ ਗਿਰਿਆ ਇਨਸਾਨ ਨੂੰ ਦੱਸ ਮੈਂ ਕੀ ਕਰਤਾ ਯਾਰ ਇਹੋ ਜਿਹਾ? ਮੈਂ ਦੱਸ ਕੱਲਾ ਉਹ ਕਰਦਾ ਸੀ ਕੁਛ? ਤੇਰੀ ਵਿੱਚ ਸਹਿਮਤੀ ਹੁੰਦੀ ਸੀਗੀ।
ਹਾਂ, ਗਲਤੀ ਤਾਂ ਮੇਰੀ ਹੈ ਨਾ, ਉਹ ਮੈਂ ਸਜ਼ਾ ਭੁਗਤ ਰਹੀ ਹਾਂ। ਤੇਰੇ ਪਿੱਛੇ ਜੋ ਕੁਝ ਕਰ ਰਹੀ ਹਾਂ ਉਹ ਮੈਂ ਹੀ ਭੁਗਤ ਰਹੀ ਹਾਂ। ਤੈਨੂੰ ਤਾਂ ਕੋਈ ਫਰਕ ਨਹੀਂ ਨਾ। ਚੁੱਪ ਕਰ।
ਤੂੰ ਹੁਣ ਮੇਰੀ ਗੱਲ ਨਹੀਂ ਮੰਨਣੀ?
ਕਦੇ ਵੀ ਨਹੀਂ।
ਹੁਣ ਤੂੰ ਜਿਹੜਾ ਤੇਰਾ ਜੀ ਕਰੂਗਾ ਉਹ ਕਰੇਂਗੀ ਨਾ?
ਹਾਂ।
ਬਸ ਠੀਕ ਆ ਫਿਰ, ਮੇਰੇ ਤੋਂ ਨਾ ਪਿਆਰ ਦੀ ਉਮੀਦ ਨਾ ਰੱਖੀ। ਮੇਰਾ ਜਿਵੇਂ ਜੀ ਕਰੂਗਾ ਮੈਂ ਉਵੇਂ ਰਹੂੰਗਾ। ਤੂੰ ਰਹਿ ਲਾ ਆਪਦੀ ਮਰਜ਼ੀ ਨਾਲ ਘਰੇ।
ਇਹ ਤਾਂ ਕਦੇ ਵੀ ਨਹੀਂ ਹੋ ਸਕਦਾ। ਤੇਰੇ ਪਿੱਛੇ ਬਦਨਾਮੀਆਂ ਖੱਟਾਂ, ਤੇਰੇ ਪਿੱਛੇ ਘਰ ਛੱਡਾਂ, ਤੇਰੇ ਪਿੱਛੇ ਦਰ ਦਰ ਫਿਰਾਂ, ਮੈਂ ਠੋਕਰਾਂ ਖਾਵਾਂ। ਪਹਿਲਾਂ ਕਿਉਂ ਮੈਨੂੰ ਫਸਾਇਆ ਤੂੰ ਪਿਆਰ 'ਚ? ਚੰਗੀ ਭਲੀ ਮੇਰੀ ਜ਼ਿੰਦਗੀ ਚੱਲੀ ਜਾਂਦੀ ਸੀ, ਆਪਦੇ ਘਰੇ ਖੁਸ਼ ਸੀ ਨਾ ਮੈਂ। ਕੋਈ ਨਹੀਂ, ਤੇਰੀ ਜ਼ਿੰਦਗੀ 'ਚ ਆਈ ਆਂ ਨਾ, ਕਦੇ ਵੀ ਨਹੀਂ ਜਾਂਦੀ ਮੈਂ।
ਡੱਬੇ ਨਾ ਖੁੱਲੇ ਹੀ ਛੱਡਦਾ ਵਾ ਮੁੰਡੇ ਜਿਹੇ ਦਾ ਸਰਿਆ ਹੀ ਪਿਆ, ਕਿਤੇ ਕੋਈ ਚਾਰ, ਕਿਤੇ ਕੋਈ ਚਾਰ।
ਕਿਵੇਂ ਭੈਣੇ?
ਠੀਕ ਹੈ, ਆ ਗਈ?
ਹਾਂ, ਆ ਗਈ।
ਕਿਵੇਂ ਆ ਹੁਣ ਜੋਤੀ?
ਜੋਤੀ ਤਾਂ ਪੁੱਛਣਾ, ਬੜਾ ਬੁਰਾ ਹਾਲ ਹੋਇਆ ਪਿਆ। ਤੁਸੀਂ ਕੋਈ ਬੌੜੇ ਹੀ ਨਹੀਂ।
ਅੱਛਾ, ਮੈਂ ਭੇਜਿਆ ਸੀ ਅਨਮੋਲ, ਮੈਂ ਕਿਹਾ ਤੂੰ ਬੌੜੀ ਨਹੀਂ ਘਰੇ, ਦੇਖ ਲੈ ਭੈਣੇ ਕੀ ਕੁਛ ਹੋਈ ਜਾਂਦਾ ਹੈਗਾ।
ਨਮੋਲ ਤਾਂ ਉਹ ਤਾਂ ਮੈਂ ਮੰਨਦੀ ਆ ਭੈਣੇ ਵੀ ਕੀ ਕੁਛ ਹੋਈ ਜਾਂਦਾ, ਫਿਰ ਗਲਤੀ ਤਾਂ ਮੁੰਡੇ ਦੀ ਵੀ ਨਹੀਂ ਹੈਗੀ। ਫਿਰ ਹੁਣ ਕੀ ਪਤਾ ਇਹ ਝੂਠ ਬੋਲਦੀ ਹੈ ਕਿ ਸੱਚ ਹੈਗਾ, ਤੁਹਾਨੂੰ ਪਤਾ ਹੈ?
ਕੀ ਪਤਾ ਲੱਗਦਾ ਹੁਣ, ਇਹ ਤਾਂ ਰੱਬ ਨੂੰ ਪਤਾ ਹੈਗਾ ਕੌਣ ਝੂਠ ਬੋਲਦਾ ਕੌਣ ਸੱਚ ਬੋਲਦਾ ਹੈਗਾ। ਤੇ ਕੀ ਕਹਿੰਦੇ ਡਾਕਟਰ?
ਡਾਕਟਰਾਂ ਨੇ ਅਜੇ ਤਾਂ ਕਹਿੰਦੇ ਵੀ ਬਾਹਰੋਂ ਰਿਪੋਰਟਾਂ ਆਉਣਗੀਆਂ, ਜਿਹੜੀਆਂ ਤਾਂ ਉਹਨਾਂ ਨੇ ਦਿੱਤੀਆਂ ਸੀ ਉਹਨਾਂ ਨੇ ਤਾਂ ਵੀ ਹੱਡੀ ਕਰੈਂਕ ਹੋਈ ਹੈ ਇੱਕ ਤਾਂ, ਤੇ ਇੱਕ ਆਹ ਧੌਣ ਦੇ ਮਣਕੇ ਜੇ ਬੈਠੇ ਨੇਗੇ।
ਅੱਛਾ, ਉਹ ਮੈਂ ਮਰ ਜਾ, ਸਾਰੀ ਜ਼ਿੰਦਗੀ ਕੰਮ ਵਾਲੀ ਨਹੀਂ ਹੋਣੀ ਉਹ ਤਾਂ।
ਆਹੀ ਟੈਨਸ਼ਨ ਖਾਂਦਾ।
ਮਣਕੇ ਬੈਠੇ ਤਾਂ ਬਾਹਲਾ ਹੀ ਬੁਰਾ ਹਾਲ ਹੁੰਦਾ ਹੈਗਾ।
ਜੇ ਮਾੜਾ ਜਿਹਾ ਮੁੰਡਾ ਲੋਟ ਹੋਇਆ ਸੀ, ਹੁਣ ਮੇਰੀ ਧੀ ਐ ਹੋ ਗਈ।
ਪਤਾ ਨਹੀਂ ਕਿਹੜੀ ਨਜ਼ਰ ਲੱਗ ਗਈ ਕਿਹਨੂੰ। ਸਾਡੇ ਤਾਂ ਨਾ ਕੋਈ ਉਹੀ ਗੱਲ ਆ ਕਿ ਪਹਿਲਾਂ ਮੁੰਡੇ ਨੂੰ ਸੀ, ਹੁਣ ਕਿ ਜੋਤੀ ਨੂੰ ਨਜ਼ਰ ਹੀ ਪੈ ਗਈ ਕਿਸੇ ਦੇ ਨਾ ਤਾਂ।
ਨਜ਼ਰ ਲੱਗ ਗਈ ਤੁਹਾਡੇ ਤਾਂ ਘਰ ਨੂੰ ਭੈਣ ਜੀ, ਮੈਂ ਤਾਂ ਆਪ ਇਹੀ ਗੱਲ ਕਹਿੰਦੀ, ਕੋਈ ਨਜ਼ਰ ਹੀ ਖਾ ਜਾਂਦੀ ਹੈ ਪੱਥਰਾਂ ਨੂੰ, ਕਹਿੰਦੇ ਤਾਂ ਹੁੰਦੇ ਸਿਆਣੇ, ਐਵੇਂ ਨਹੀਂ ਆਖਿਆ।
ਹਾਂ, ਸੌਂ ਲੱਗ ਗਈ। ਹਾਂ,
ਹੁਣ ਆਹੀ ਟੈਨਸ਼ਨ ਹੋਈ ਪਈ ਐ ਵੀ ਕਿਦੋਂ ਕਿਵੇਂ ਉੱਠੂਗੀ ਮੇਰੀ ਧੀ, ਹਜੇ ਤਾਂ ਕੋਈ ਪਤਾ ਨਹੀਂ ਕੀ ਕੁਛ ਦੱਸਣ।
ਚਲੋ ਠੀਕ ਹੋ ਜੇ, ਹੌਲੀ ਹੌਲੀ ਤੁਰਨ ਫਿਰਨ ਲੱਗ ਜੂ ਸਾਲ 6 ਮਹੀਨਿਆਂ 'ਚ। ਕੀ ਕਰੀਏ ਫਿਰ ਹੁਣ?
ਤੇ ਰਵੀ ਕਿੱਧਰ ਵਗ ਗਿਆ?
ਹੈ ਮਰਿਆ ਨਾਲ ਮਰਿਆ ਤਾਂ ਜਾਂਦਾ ਨਹੀਂ। ਰਵੀ ਉਰੀ ਹੈਗਾ।
ਅੱਛਾ, ਵਗ ਗਈ ਉਹ?
ਉਹ ਤਾਂ ਆਪ ਕਿੱਥੇ ਗਈ ਐ? ਇੱਥੇ ਹੀ ਹੈਗੀ ਨਪੁੱਤੀ। ਕੀ ਕਰ ਗਏ ਨਾ ਮਰਿਆਂ ਚ ਨਾ ਜਿਉਂਦਿਆਂ ਚ, ਮੇਰੀ ਸੰਨ ਵਿਚਾਲੇ ਜਾਨ ਦੁਖੀ ਐ।
ਟੈਨਸ਼ਨ ਮੈਨੂੰ ਵੀ ਇਹੀ ਆ, ਜੇ ਮੇਰੀ ਧੀ ਉੱਠੂਗੀ, ਅੱਖਾਂ ਖੋਲੂਗੀ, ਉਹਨੂੰ ਮੈਂ ਕੀ ਦੱਸੂਗੀ ਵੀ ਰਵੀ ਕਿੱਥੇ ਆ, ਕਿ ਵੀ ਤੇਰੇ ਘਰੇ ਆ ਕੁਛ ਹੋਇਆ ਪਿਆ, ਮੈਂ ਕੀ ਦੱਸਾਂ ਉਹਨੂੰ?
ਕੋਈ ਨਾ, ਰਵੀ ਨੂੰ ਭੇਜੂੰਗੀ ਮੈਂ, ਬਸ ਥੋੜਾ ਜਿਹਾ ਨਾ ਇੱਧਰੋਂ ਗੱਲ ਲੋਟ ਆ ਜੇ, ਨਾਲ ਦੀ ਨਾਲ ਤੋਰ ਦਾਂਗੇ ਰਵੀ ਨੂੰ ਫੇਰ।
ਕੋਈ ਹੱਲ ਕਰੋ ਇਹਦਾ ਭੈਣ ਜੀ, ਘਰੇ ਬਾਹਰ ਤੋਂ ਨਹੀਂ ਲੋਟ ਆਉਂਦਾ।
ਉਹ ਤਾਂ ਨਹੀਂ ਉਦੋਂ ਗੱਲ ਕਰੀ, ਕੁਛ ਤਾਂ ਉੱਧਰ ਜਾਣਾ ਸੀ ਜੋਤੀ ਕੰਨੀ, ਕੁਛ ਤੈਨੂੰ ਪਤਾ ਤੱਤੇ ਘਾਓ ਕਿਹੜੀਆਂ ਗੱਲਾਂ ਹੁੰਦੀਆਂ ਨੇਗੀਆਂ, ਇਹ ਤਾਂ ਟਕਿਆਈ ਨਾਲ ਹੁੰਦੀਆਂ ਨੇ।
ਸਹੀ ਗੱਲ ਹੈ।
ਚੱਲ ਕੋਈ ਨਾ, ਹਾਂ ਜਾਂਦੇ ਮਾੜਾ ਜਿਹਾ ਅਨਮੋਲ ਨੂੰ, ਨਾਲੇ ਉਹਦੇ ਬਾਪੂ ਨੂੰ, ਫਿਰ ਕਰਦੇ ਆ ਗੱਲ ਕੋਈ।
ਆਹੋ, ਡਾਕਟਰ ਕਹਿੰਦਾ ਸੀ, ਕਹਿੰਦੇ ਪੈਸੇ ਤਾਂ ਜਮ੍ਹਾਂ ਕਰਾ ਗਏ ਸੀਗੇ, ਕਹਿੰਦੇ ਅਨਮੋਲ ਹੀ ਗਿਆ ਉਹ।
ਕਿਹਾ ਸੀ, ਭੇਜਿਆ ਸੀ ਅਨਮੋਲ।
ਮੈਂ ਆਖਿਆ ਕਿਤੇ ਵੀ। ਹਾਂ, ਮੈਂ ਤਾਂ ਉਹਦੇ ਕੋਲੇ ਸੀਗੀ, ਮੈਨੂੰ ਨਹੀਂ ਪਤਾ ਹੈਗਾ ਵੀ ਡਾਕਟਰ ਕਹਿੰਦੇ ਵੀ ਪੈਸੇ ਜਮ੍ਹਾਂ ਹੋ ਗਏ, ਵੀ ਆਪਰੇਸ਼ਨ ਹੋਊਗਾ ਗੋਡੇ ਦਾ।
ਕੋਈ ਨਾ, ਪੈਸਾ ਤਾਂ ਹੱਥਾਂ ਦੀ ਮੈਲ ਹੈ, ਜਿੰਨਾ ਮਰਜ਼ੀ ਲੱਗ ਜੇ, ਪਰ ਠੀਕ ਹੋ ਜੇ।
ਬਸ ਆਹੀ ਕਹਿੰਦੀ ਭੈਣ ਜੀ, ਮਹਾਰਾਜ ਮੂਹਰੇ ਇਹੀ ਅਰਜ਼ ਕਰਦੇ, ਮੇਰੀ ਧੀ ਨੂੰ ਮੰਜੀ ਤੋਂ ਖੜੀ ਕਰਦੇ। ਤੇ ਮੈਨੂੰ ਇਹ ਨਹੀਂ ਪਤਾ ਸੀ ਮੇਰੀ ਧੀ ਨਾਲ ਆ ਹੁਣ ਹੋਰ ਅਣਹੋਈ ਹੋ ਜੂਗੀ।
ਇਹ ਤਾਂ ਹੈ। ਬਸ ਉਹੀ ਗੱਲ, ਜਰੇ ਨਹੀਂ ਗਏ ਕਿਸੇ ਤੋਂ, ਚੰਗੀ ਭਲੀ ਘਰੋਂ ਗਈ ਆ, ਜੇ ਐਂ ਪਤਾ ਹੁੰਦਾ ਨਾ ਹੀ ਘਰੋਂ ਤੋਰਦੀ, ਦੋ ਦਿਨ ਲੇਟੇ ਜਾ ਵੜਦੇ।
ਫਿਰ ਉਹੀ ਤਾਂ ਗੱਲ ਹੈ ਜੀ, ਇਹ ਜਿਹੜੀ ਰਲੀ ਹੁੰਦੀ ਆ ਅਸਲ ਵਿੱਚ ਤਾਂ ਉਹੀ ਬਣ ਕੇ ਰਹਿੰਦੀ ਆ। ਸੱਟ ਰਲੀ ਸੀ ਭੈਣ ਜੀ ਉਹਨਾਂ ਦੇ।
ਸਹੀ ਗੱਲ ਹੈ। ਹਾਂ, ਮੇਰੇ ਤਾਂ ਆਪ ਕਿਤੇ ਜੀ ਨਹੀਂ ਲੱਗਦਾ ਗਾ।
ਤੇ ਚਲੋ ਠੀਕ ਹੈ ਭੈਣ ਜੀ, ਮੈਂ ਨਾ ਕੱਪੜੇ ਲੈਣ ਆਈ ਸੀਗੀ, ਉਹ ਪਾਟ ਗਏ ਉਹਦੇ ਕੱਪੜੇ ਐਕਸੀਡੈਂਟ ਕਰਕੇ।
ਤੂੰ ਐਂ ਕਰ, ਮੈਂ ਤਾਂ ਨਾ ਕਾਹਲੀ ਕਾਹਲੀ ਚ ਭੁੱਲ ਗਈ ਤੈਨੂੰ ਝੋਲਾ ਫੜਾਉਣਾ, ਕੱਪੜੇ ਤਾਂ ਉਹਦੇ ਪਾਏ ਪਏ ਸੀ ਬੈਗ 'ਚ।
ਠੀਕ ਹੈ।
ਤੇ ਤੂੰ ਐਂ ਕਰ, ਤੂੰ ਆਪਦੇ ਵੀ ਮਾੜਾ ਮੋਟਾ ਜਿੰਨਾ ਹੋਣਾ ਧੋਣਾ, ਤੇ ਮੈਂ ਤੈਨੂੰ ਚਾਹ ਦੀ ਘੁੱਟ ਬਣਾ ਕੇ ਦਿੰਨੀ ਐ, ਨਾਲ ਮੈਂ ਰੋਟੀ ਬਣਾ ਦਿੰਨੀ ਐ।
ਹਾਂ,
ਆਪ ਤਾਂ ਤੂੰ ਰੋਟੀ ਦੀ ਬੁਰਕੀ।
ਰੋਟੀ ਤਾਂ ਨਹੀਂ ਮੈਂ ਖਾਂਦੀ, ਮੈਂ ਚਾਹ ਦੀ ਘੁੱਟ ਪੀ ਲੂੰਗੀ, ਲੰਘਦੀ ਨਹੀਂ ਰੋਟੀ ਤਾਂ ਮੇਰੀ ਧੀ ਦੀ ਹਾਲਤ ਦੇਖ ਕੇ। ਤੇ ਮੈਂ ਕੱਪੜਿਆਂ ਦੀ ਮਾਰੀ ਆਈ ਹਾਂ ਹਾਰ ਕੇ, ਕੋਲੇ ਉੱਥੇ ਰਹਿੰਦੇ ਸੀਗੇ ਉਹ ਸੈਂਟ ਜੇ, ਉਹਨਾਂ ਨੂੰ ਕਹਿ ਕੇ ਆਈ ਹੈਗੀ ਤੇ ਵੀ ਇਹਨੂੰ ਹੋਸ਼ ਨਹੀਂ ਹਜੇ ਆਉਂਦੀ, ਮੈਂ ਤਾਂ ਕਰਕੇ।
ਕੋਈ ਨਾ, ਚੱਲ ਕੋਈ ਨਾ, ਮੈਂ ਤੂੰ ਫੋਨ ਹੀ ਕਰਦਾ ਜੀ ਉੱਥੋਂ, ਮੈਂ ਆ ਜਾਂਦੀ।
ਬਸ ਦਿਮਾਗ ਨੇ ਨਹੀਂ ਕੰਮ ਕੀਤਾ ਮੇਰਾ, ਮੈਂ ਕੱਪੜੇ ਚੱਕਦੀ ਆਂ ਆਪਦੇ ਵੀ।
ਮੈਂ ਨਾ ਹਾਂ ਤਾਂ ਹੁਣ ਤੇਰੇ ਸਾਹਮਣੇ ਘਰ ਛੱਡਣ ਜੋਗਰੀ ਭਰਿਆ ਭਕੁੰਨਿਆ ਪਿਆ, ਇਹੋ ਜਿਹੀ ਦਾ ਕੀ ਪਤਾ ਸਾਰਾ ਕੁਝ ਇਕੱਠਾ ਕਰਕੇ ਲੈ ਜੇ।
ਨਾ ਨਾ, ਕੋਈ ਨਹੀਂ।
ਹੈਂ ਭੈਣ ਜੀ ਤਾਂ ਸਾਡਾ ਕਿਹੜਾ ਲੱਗਦਾ ਇੱਥੇ।
ਹਾਂ, ਇਹ ਤਾਂ ਮੈਂ ਸਮਝਦੀ ਹਾਂ ਤੁਹਾਡੀ ਗੱਲ।
ਹਾਂ ਹੈਂ, 2 ਰੁਪਈਏ ਨੇ ਜਿਹੜੇ ਜਵਾਕੜੀ ਤੇ ਲਾਵਾਂਗੇ, ਕਿਤੇ ਉਹੀ ਗੱਲ ਪਾ ਕੇ ਬੈਗ 'ਚ ਲੈ ਜੇ।
ਸਹੀ ਗੱਲ ਹੈ, ਕੀ ਪਤਾ ਹੁਣ ਕਿਹੜੇ ਹਿਸਾਬ ਨਾਲ ਆਈ ਇਹ।
ਹੈਂ ਕੋਈ ਨਾ, ਮੈਂ ਆ ਜਾਂਦੇ ਰਵੀ ਨੂੰ, ਉਹਨੂੰ ਕਹਾਂਗੇ ਉੱਥੇ ਰਹੂਗਾ।
ਫਿਰ ਉਹਨੂੰ ਨਾਲ ਹੀ ਲੈ ਜਾਊ ਮੈਂ।
ਦਵਾਈ ਬੂਟੀ, ਹਾਂ ਦਵਾਈ ਬੂਟੀ ਬਾਹਰੋਂ ਲਿਆਉਣੀ ਕਰਨੀ ਪੈਂਦੀ ਆ, ਕੱਲੀ ਬੁੜੀ ਕਿੱਥੇ ਭੱਜੂਗੀ।
ਹਾਂ, ਪੁੱਛਣਾ ਜੀ।
ਕੋਈ ਨਾ, ਵਿੱਚ ਦੀ ਵਿੱਚ ਜੇ ਇਹਦਾ ਬਾਪੂ ਆ ਗਿਆ ਤਾਂ ਉਹਨੂੰ ਘਰੇ ਛੱਡ ਕੇ ਤੇ ਭਾਈ ਮੈਂ ਵੀ ਉੱਥੇ ਹੀ ਆਉਂਗੀ।
ਨਾ ਕੋਈ ਨਹੀਂ ਭੈਣ ਜੀ।
ਹਲਾ ਮੈਂ ਤੈਨੂੰ ਘੁੱਟ ਚਾਹ ਦੀ ਬਣਾ ਕੇ ਦਿੰਨੀ ਆ, ਤੂੰ ਮਾੜਾ ਮੋਟਾ ਮੂੰਹ ਹੱਥ ਜਾਂ ਧੋ ਲਾ, ਹੋਰ ਸੈੱਟ ਹੋ ਜਾਏਂਗੀ।
ਠੀਕ ਹੈ।
ਹਾਏ ਹਾਏ।
ਆ ਬੈਠਾ ਹੈਗਾ ਭਾਬੀ।
ਆ ਗਏ ਮੰਮੀ ਤੁਸੀਂ?
ਹਾਂ ਪੁੱਤ, ਆ ਗਈ ਮੈਂ ਤਾਂ।
ਕਿਵੇਂ ਆ ਹੁਣ ਜੋਤੀ?
ਹਜੇ ਹੋਸ਼ ਜੀ ਨਹੀਂ ਆਈ ਹੈਗੀ ਉਹਨੂੰ।
ਅੱਛਾ।
ਹਾਂ, ਤੇ ਡਾਕਟਰ ਕਹਿੰਦੇ ਵੀ ਉਹ ਕੱਪੜੇ ਨਾ ਉਹਦੇ ਐਕਸੀਡੈਂਟ ਕਰਕੇ ਪਾਟ ਗਏ, ਉਹ ਕੱਪੜੇ ਚੱਕਣ ਆਈ ਸੀ ਉਦੋਂ ਮੈਂ ਹੀ ਭੱਜ ਗਈ ਤੇ ਅਨਮੋਲ ਵੀ ਉਵੇਂ ਵਗ ਗਈ।
ਅੱਛਾ। ਸੱਟ ਕਿੰਨੀ ਕੁ ਉਹਦੇ?
ਸੱਟ ਵਾਹਵਾ ਪੁੱਤ, ਹਜੇ ਗੋਡੇ ਦਾ ਕਹਿੰਦੇ ਆਪਰੇਸ਼ਨ ਹੋਊਗਾ।
ਅੱਛਾ।
ਆਪਰੇਸ਼ਨ ਤਾਂ ਕੱਲ ਨੂੰ ਕਰਨਗੇ, ਹਜੇ ਡਾਕਟਰ ਨਹੀਂ ਆਇਆ।
ਪਰ ਹੁਣ ਠੀਕ ਤਾਂ ਹੋ ਜੂ ਕਹਿੰਦੇ?
ਕਹਿੰਦੇ ਤਾਂ ਹੈਗੇ ਪੁੱਤ, ਅੱਗੇ ਮਹਾਰਾਜ ਦੇ ਡੋਰੀਆਂ ਨੇ।
ਬਸ ਠੀਕ ਆ, ਚੱਲ ਜੇ ਪੈਸੇ ਧੇਲੇ ਦੀ ਲੋੜ ਹੋਈ ਨਾ, ਤੁਸੀਂ ਮੈਨੂੰ ਫੋਨ ਕਰ ਦਿਓ, ਮੈਂ ਆਪੇ ਕਰ।
ਹਾਂ ਬਈ, ਕਿਹਨੂੰ ਪੈਸੇ ਦੇਣੇ ਆ?
ਉਹ ਤੂੰ ਨਾ, ਤੇਰੀ ਗੱਲ ਮੇਰੇ ਨਾਲ ਆ, ਤੂੰ ਹੁਣ ਨਾ ਬੋਲ, ਬਾਅਦ ਚ ਗੱਲ ਕਰਦਾ ਤੇਰੇ ਨਾਲ, ਤੂੰ ਵਗ ਜਾ ਬਾਹਰ।
ਪੈਸੇ ਪੂਸੇ ਕੋਈ ਨਹੀਂ ਹੈਗੇ, ਉਹੀ ਸਰਕਾਰੀ 'ਚ ਨਾ 5 ਲੱਖ ਵਾਲਾ ਕਾਰਡ ਲੱਗਦਾ, ਉਹ ਚਲਾ ਦੇ ਜਾ ਕੇ।
ਉਹ ਯਾਰ ਉਹ ਸੀਰੀਅਸ ਆ ਗਈ।
ਕਿਉਂ, ਮੇਰੀ ਧੀ ਦਾ ਘਰ ਹੈ ਇਹ।
ਕੀ ਘਰ ਆ? ਹੁਣ ਮੇਰਾ ਘਰ ਆ, ਹੁਣ ਕਿਸੇ ਦਾ ਘਰ ਨਹੀਂ ਹੈਗਾ।
ਸੋਹਣੀਆ, ਤੂੰ ਨਾ ਮੇਰੇ ਨਾਲ ਐਂ ਗੱਲ ਕਰ ਸਕਦੀ ਆ, ਮੇਰੀ ਮਾਂ ਨਾਲ ਕਰ ਸਕਦੀ ਆ, ਪਰ ਇਹ ਮੇਰੀ ਸੱਸ ਆ।
ਹਾਂ, ਰਹਿਣ ਦੇ ਰਹਿਣ ਦੇ, ਕੋਈ ਸੱਸ ਸੁੱਸ ਨਹੀਂ ਹੈਗੀ।
ਕਿਉਂ ਨਹੀਂ ਹੈਗੀ? ਐਂ ਤਾਂ ਤੂੰ ਬਾਹਲਾ ਕੁਛ ਕਹੇਂਗੀ ਫਿਰ। ਰਹਿਣਾ ਨਾ ਆਪਦਾ ਢੰਗ ਨਾਲ ਰਹਿ ਲਾ, ਐਂ ਬੋਲਣ ਦੀ ਜ਼ਿਆਦਾ ਲੋੜ ਨਹੀਂ।
ਮੇਰੀ ਗੱਲ ਸੁਣ, ਇਹਦੇ ਸਾਹਮਣੇ ਨਾ ਆ ਕੇ ਰੋਇਆ ਨਾ ਕਰਿਆ ਕਰ। ਜੇ ਤੇਰੀ ਧੀ ਆ ਨਾ, ਉੱਥੇ ਜਾ ਕੇ ਅਰਦਾਸਾਂ ਕਰ।
ਮੈਂ ਨਾ ਮੇਰੀ ਧੀ ਨੂੰ ਆਨੰਦ ਦੇ ਕੇ ਤੋਰਿਆ, ਕੋਈ ਊਂ ਨਹੀਂ ਆਈ ਹੈਗੀ ਮੇਰੀ ਧੀ।
ਓਏ, ਮੈਂ ਵੀ ਨਹੀਂ ਆਈ ਹੈਗੀ। ਮੈਂ ਕੀ ਗੱਲ ਹੋ ਗਈ, ਫੇਰ ਹੀ ਨਹੀਂ ਲਈ, ਸਾਰਾ ਕੁਝ ਹੋਇਆ ਹੋਇਆ ਸਾਡਾ।
ਤੂੰ ਨਾ ਵਾਰੀ ਵਾਰੀ ਉਹੀ ਗੱਲਾਂ ਹੀ ਨਾ ਕਰੀ ਜਾਇਆ ਕਰ, ਤੈਨੂੰ ਬੰਦਿਆਂ ਵਾਂਗੂ ਕਹਿਤਾ ਮੈਂ।
ਮੈਨੂੰ ਮੈਂ ਇਹ ਗੱਲਾਂ ਤੇ ਨਹੀਂ ਮੰਨ,
ਇੱਕ ਗੱਲ ਸੁਣ ਲਾ, ਜੇ 1 ਰੁਪਿਆ ਵੀ ਇੱਧਰ ਜੋਤੀ ਕਣੀ ਵਗ ਗਿਆ ਨਾ, ਆਪਦਾ ਹਿਸਾਬ ਲਾ ਲਈ।
ਮੈਂ ਤਾਂ ਆਪਦੀ ਗੱਲ ਸੁਣ ਲੈ ਮੇਰੀ ਕੁੜੀਏ,
ਕੀ ਹਿਸਾਬ ਲੱਗਦਾ ਤੂੰ ਪੁੱਛ ਕੇ ਦੇਣੇ ਯਾਰ ਮੈਂ ਪੈਸੇ ਫਿਰ? ਮੇਰੇ ਵੀ ਘਰ ਵਾਲੀ ਆ ਉਹ, ਠੀਕ ਆ?
ਪਤਾ ਫਿਰ ਤੈਨੂੰ।
ਉਹ ਯਾਰ ਕੀ ਤੂੰ ਵਾਰੀ ਵਾਰੀ ਆ ਡਰਾਬੇ ਦੇਣ ਲੱਗ ਜਾਂਦੀ ਯਾਰ।
ਇਹ ਡਰਾਬੇ ਨਹੀਂ, ਇਹ ਸੱਚੀ ਕਹਾਣੀ ਆ। ਮੈਂ ਇਹੀ ਕੁਝ ਕਰ ਸਕਦੀ ਆ।
ਉਹ ਚੱਲ ਫਿਰ ਨਹੀਂ ਦਿੰਦਾ ਮੈਂ ਪੈਸੇ, ਚੱਲ ਊਂ ਪੁੱਛ ਤਾਂ ਸਕਦੀ ਆ ਵੀ ਕਿਵੇਂ ਠੀਕ ਠਾਕ ਆ ਉਹ, ਇਨਸਾਨੀਅਤ ਤੌਰ ਤੇ।
ਹੁਣ ਤਾਂ ਤੇਰਾ ਪੁੱਛਣ ਦਾ ਵੀ ਹੱਕ ਨਹੀਂ ਆ ਜਿੰਨਾ ਚਿਰ ਇੱਥੇ ਮੈਂ ਆ।
ਉਹ ਫਿਰ ਤੂੰ
ਨਾਲੇ ਮਾਤਾ ਮੇਰੀ ਗੱਲ ਸੁਣ, ਇੱਥੇ ਨਾ ਪੈਸੇ ਪੂਸੇ ਨਾ ਮੰਗ, ਸਾਡੇ ਕੋਲ ਕੁਝ ਨਹੀਂ ਹੈਗਾ। ਆ 5 ਲੱਖ ਵਾਲਾ ਨਾ ਕਾਰਡ ਚੱਲਦਾ ਆਪਣੇ ਸਰਕਾਰੀ ਹਸਪਤਾਲ ਦੇ ਵਿੱਚ, ਉੱਥੇ ਇਲਾਜ ਕਰਵਾ ਲਾ।
ਉਹ ਜੇ ਸਰਕਾਰੀ ਚ ਹੋਊਗੀ ਦਾਖਲ ਫੇਰ ਹੀ ਆ, ਹੈ ਤਾਂ ਉਹ ਪ੍ਰਾਈਵੇਟ ਆ।
ਤੈਨੂੰ ਕੀ ਪਤਾ, ਝੂਠ ਮਾਰਦੀ ਆ ਪੈਸੇ ਲੈਣ ਦੀ ਮਾਰੀ।
ਲੈ
ਮੈਨੂੰ ਪਤਾ ਸਰਕਾਰੀ 'ਚ ਹੀ ਆ।
ਮੇਰੀ ਗੱਲ ਸੁਣ, ਜਿੰਨੀ ਤੂੰ ਤਿੱਖੀ ਆ ਨਾ, ਉਹ ਮੈਨੂੰ ਵੀ ਪਤਾ, ਤੇਰੀ ਰਗ ਰਗ ਦੀ ਵਾਲੀ ਆ ਮੈਂ ਵੀ, ਮੈਨੂੰ ਵੀ ਪਤਾ, ਮੈਂ ਵੀ ਔਰਤ ਆ, ਪਰ ਮੈਂ ਪੈਸੇ ਲੈਣ ਨਹੀਂ ਆਈ। ਮੇਰੇ ਜਮਾਈ ਨੇ ਮੈਨੂੰ ਪੁੱਛ ਲਿਆ, ਮੈਂ ਇਹਨੂੰ ਦੁੱਖ ਦੱਸਤਾ, ਠੀਕ ਹੈ।
ਬਸ ਦੱਸਤਾ ਨਾ, ਹੁਣ ਡੰਡੀ ਪੈ, ਆਪਦੀ ਧੀ ਕੋਲ ਬਹਿ ਜਾ। ਜੇ ਬਚਾਉਣੀ ਆ ਬਚਾ ਲਾ। ਚੱਲ ਵੈਸੇ ਇੱਕ ਗੱਲ ਆ, ਜੇ ਬਚ ਗਈ ਤਾਂ ਵੀ ਠੀਕ ਹੈ, ਜੇ ਨਾ ਵੀ ਬਚੀ ਫਿਰ ਕੋਈ ਗੱਲ ਨਹੀਂ।
ਓਏ ਤੂੰ ਨਾ ਬਕਵਾਸ ਨਾ ਕਰ ਬਾਹਲੀ, ਲਿਮਟ 'ਚ ਰਹਿ ਕੇ ਬੋਲ, ਠੀਕ ਆ?
ਮੈਂ ਤਾਂ ਲਿਮਟ 'ਚ ਹੀ ਆ।
ਉਹ ਉਧਰੋਂ ਸਾਹਾਂ ਤੇ ਪਈ ਆ, ਤੂੰ ਇਧਰੋਂ ਪੁੱਠੇ ਬੋਲ ਕੱਢੀ ਜਾਨੀ ਆ।
ਅੱਛਾ, ਉਹਦਾ ਤੈਨੂੰ ਜ਼ਿਆਦਾ ਹੀ ਹੋ ਗਿਆ, ਮੈਂ ਕੁਛ ਨਹੀਂ ਹੈ।
ਉਹ ਤੂੰ ਤਾਂ ਚੰਗੀ ਭਲੀ ਖੜੀ ਆ, ਐਡੀ ਜੀਭ ਲੱਗੀ ਆ ਤੇਰੇ, ਤੈਨੂੰ ਕੀ ਹੋਇਆ ਦੱਸ?
ਤੈਨੂੰ ਤੈਨੂੰ ਪਤਾ ਮੈਂ ਚੰਗੀ ਭਲੀ ਆ? ਕਦੇ ਮੈਨੂੰ ਪੁੱਛਿਆ ਤੂੰ?
ਕਦੇ ਮੈਨੂੰ ਪੁੱਛਿਆ ਤੂੰ? ਫਿਰ ਇੰਨੀ ਹੋ ਸੀ ਪਹਿਲਾਂ ਆ ਜਾਂਦੀ।
ਉਦੋਂ ਤਾਂ ਦੂਜਿਆਂ ਦੇ ਪਿਆਰ 'ਚ ਆ ਗਿਆ ਸੀ, ਮੈਨੂੰ ਛੱਡ ਕੇ।
ਦੂਜਿਆਂ ਦੇ ਪਿਆਰ ਚ ਆ ਗਿਆ ਸੀ ਨਾਲੇ ਹੋਰ।
ਮੈਂ ਨਾ ਧੀ ਦੇਖ ਕੇ ਪੁੱਤ ਬਣਾਇਆ, ਮੈਂ ਤਾਂ ਬੈਠੀ ਸੀ ਇਹਦੇ ਕੋਲੇ, ਕੋਈ ਮੈਂ ਊਂ ਨਹੀਂ ਬੈਠੀ ਸੀ।
ਉਹ ਕੋਈ ਨਾ ਮਾਂ, ਤੂੰ ਨਾ ਮੂਡ ਖਰਾਬ ਕਰ ਐਵੇਂ।
ਜਿੰਨਾ ਚਿਰ ਮੈਂ ਨਹੀਂ ਸੀ ਨਾ, ਉਦੋਂ ਤੱਕ ਹੀ ਪੁੱਤ ਸੀ, ਹੁਣ ਇਹ ਹੋਰ ਕਿਸੇ ਦਾ ਨਹੀਂ।
ਹੋਰ ਕਿਸੇ ਦਾ ਕਿਉਂ ਨਹੀਂ ਯਾਰ, ਮੇਰੀ ਸੱਸ ਆ ਇਹ।
ਰਹਿਣ ਦੇ, ਪਹਿਲਾਂ ਸੀ, ਹੁਣ ਨਹੀਂ।
ਹਾਂ, ਹੁਣ ਨੀ ਨਾਲੇ ਹੋਰ। ਜਾ ਮਾਂ ਤੂੰ ਜਾ ਜੋਤੀ ਕੋਲ ਜਾ ਤੂੰ, ਜੇ ਕੋਈ ਚੀਜ਼ ਦੀ ਲੋੜ ਹੋਈ ਨਾ ਤਾਂ ਅਨਮੋਲ ਨੂੰ ਫੋਨ ਕਰਦੀ ਕੋਈ ਨਾ।
ਬਸ ਪੁੱਤ, ਹੁਣ ਤੇਰੀ ਲੋੜ ਸੀ ਮੇਰੀ ਧੀ ਨੂੰ ਇਸ ਟਾਈਮ, ਉਦੋਂ ਤੇਰੀ ਲੋੜ ਸੀ।
ਉਹ ਮੈਂ ਵੀ ਕੀ ਕਰਾਂ ਫਿਰ, ਹੁਣ ਮੈਂ ਵੀ ਫਸਿਆ ਪਿਆ, ਮੈਨੂੰ ਵੀ ਸਮਝ ਲਓ ਕੋਈ, ਮੈਂ ਫਾਹਾ ਲੈ ਲੈਣਾ ਫਿਰ, ਮਰ ਜਾਨਾ ਮੈਂ, ਨਾਲੇ ਇਹਨੂੰ ਚੈਨ ਮਿਲ ਜੂ ਫਿਰ।
ਆਈ ਸੀ ਪੈਸੇ ਲੈਣ। ਮੇਰੀ ਗੱਲ ਸੁਣ ਲੈ,
ਆ ਉਂਗਲ ਜੀ ਦਿਖਾ ਕੇ ਨਾ ਗੱਲ ਕਰ, ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ। ਤੂੰ ਇਸ ਘਰ 'ਚ ਰਹੀ ਹੈ ਨਾ, ਇਸ ਘਰ 'ਚ ਰਹੀ ਜਾਂਦੀ ਨਾ, ਇੰਨੀ ਬਹੁਤ ਆ ਤੇਰੇ ਲਈ, ਠੀਕ ਆ?
ਪੈਸੇ ਨਹੀਂ ਦੇਣੇ ਚਾਹੀਦੇ।
ਵੀ ਤੈਨੂੰ ਇੱਥੇ ਰੱਖੀ ਬੈਠਾ ਮੈਂ।
ਅੱਛਾ ਜੀ,
ਹਾਂ,
ਕੋਈ ਨਹੀਂ, ਤੂੰ ਜੋਤੀ ਕਰਕੇ ਹਵਾ ਕਰਦਾ ਨਾ, ਜੋਤੀ ਨੂੰ ਤਾਂ ਮੈਂ ਇੱਕ ਸੜ ਮੈਂ ਹੀ ਲਾਉਂਗੀ।
ਉਹ ਜਾਂ ਲਾ ਲਈ ਜਾਂ ਕਰ ਲਈ, ਤੂੰ ਕੀ ਕਰਨਾਗਾ। ਉਹ ਤਾਂ ਊਂ ਵੀ ਵਿਚਾਰੀ ਇੱਕ ਸਾਈਡ ਲੱਗ ਗਈ ਪਈ ਆ।